ਕਬੂਤਰ ਦਿਖਾਉਣ ਲੱਗੇ ਆ। ਤੇ ਬਾਈ ਜੀ, ਆਹ ਕਬੂਤਰ ਕਿਹੜੇ ਚੋਂ ਆ ਜੀ?
ਇਹ ਬਾਈ ਬਿੰਦਰ ਪੂਲਿਆਂ ਦਾ ਜਮਾ ਪਿਓਰ ਆ ਕਬੂਤਰ। ਇਹ ਬਿੰਦਰ ਦੇ ਘਰੇ ਸੀਗਾ ਕਬੂਤਰ, ਬੱਲਾ ਕਬੂਤਰ ਸੀਗਾ, ਵੱਡਾ ਕਬੂਤਰ, ਉਹ ਕਬੂਤਰ ਦਾ ਪੁੱਤ ਹੈ।
ਜੀ ਜੀ।
ਹਾਂ, ਇਹ ਜਮਾ ਪਿਓਰ ਆ ਬਾਈ।
ਇਹ ਪਿਓਰ ਬਲੱਡ ਆ ਬਾਈ ਬਿੰਦਰ ਵਾਲਾ
ਇਹਦੀ ਲਾਦ ਆਪਣੇ ਕੋਲੇ ਬਹੁਤ ਚੰਗੀ ਉੱਡੀ ਆ। ਨਥਾਣੇ ਇਹਦੀ ਪੱਠੀ ਛੱਡੀ ਸੀਗੀ, ਮੰਨ ਕੇ ਚੱਲ ਵੀ ਪੰਜ ਕੁ ਵਜੇ ਬਾਜੀ ਹੋ ਗਈ ਸੀਗੀ, ਰਾਤ ਨੂੰ ਬੈਠੀ ਨਹੀਂ ਸੀਗੀ। ਇੱਕ ਆਪਣਾ ਇਹਦਾ ਉੱਡਿਆ ਸੀਗਾ ਖੇਮੂਆਂ ਨੇ, ਖੇਮੂਆਂ ਨੇ ਉੱਡਿਆ ਸੀ, ਲਾਲ ਚੀਨਾ ਬੱਚਾ ਸੀਗਾ ਉਹ ਕਬੂਤਰ। ਉੱਥੇ ਮੈਨੂੰ ਲੱਗਦਾ ਪੰਜ ਪੰਜ ਕੁ ਦੇ ਨੇੜੇ ਤੇੜੇ ਹੋ ਗਈ ਹੋਣੀ ਆ, ਸਾਢੇ ਚਾਰ ਵਜੇ। ਉਹ ਰਾਤ ਨੂੰ ਬਾਈ ਉਹ ਵੀ ਨਹੀਂ ਬੈਠਾ।
ਜੀ।
ਹੂੰ ਗਿਆਰਾਂ ਵਜੇ ਪਾਣੀ ਤੇ ਆਉਣ ਲੱਗ ਗਿਆ ਸੀ ਬੱਚਾ।
ਇਹ ਬਾਈ ਫਿਰ ਕਿਹੜੀ ਕਬੂਤਰੀ ਨਾਲ ਉਹ ਕਬੂਤਰ ਮਿਲਾ ਕੇ ਤੁਸੀਂ ਕਢਾਇਆ ਸੀ ਇਹ?
ਇਹ ਬੱਚਾ ਇਹ ਬੱਚਾ ਬਾਈ ਕਾਲੀ ਚੀਨੀ ਬਿੰਦਰ ਦੇ ਘਰੇ ਕਬੂਤਰੀ ਸੀ, ਕਾਲੀ ਚੀਨੀ ਕਬੂਤਰੀ ਤੇ ਬੱਲਾ ਕਬੂਤਰ ਉਹਦਾ ਬੱਚਾ।
ਹਾਂ, ਉਹ ਉਹਦਾ ਪੱਠਾ ਹੈ।
ਹਾਂ,
ਨਹੀਂ ਬਾਈ, ਬਾਈ ਬਿੰਦਰ ਨੇ ਤੁਹਾਨੂੰ ਇਹ ਦਿੱਤਾ ਸੀ ਜਾਂ ਤੁਹਾਨੂੰ ਜਿਹੜਾ ਬੱਲਾ ਸੀ ਉਹ?
ਨਹੀਂ ਨਹੀਂ ਬਾਈ ਬਿੰਦਰ, ਇਹ ਅਸੀਂ ਸਾਡੇ ਲਿਹਾਜ਼ ਵਾਲਾ ਬੰਦਾ ਸੀਗਾ ਸ੍ਰੀ ਵਾਲੇ ਤੋਂ, ਮੇਰੇ ਡੈਡੀ ਦਾ ਲਿਹਾਜੀ ਸੀਗਾ, ਉਹਨੂੰ ਜੋੜਾ ਦਿੱਤਾ ਸੀ ਬਿੰਦਰ ਦੇ ਘਰੋਂ।
ਅੱਛਾ ਅੱਛਾ ਅੱਛਾ, ਬਾਈ ਬਿੰਦਰ ਨੇ ਦਿੱਤਾ ਸੀ, ਤੁਸੀਂ ਦਿੱਤਾ ਸੀ, ਠੀਕ ਹੈ।
ਅਸੀਂ ਅਸੀਂ ਦਿੱਤਾ ਸੀ ਬਿੰਦਰ ਦੇ ਘਰੋਂ, ਹਾਂ, ਮੇਰੇ ਡੈਡੀ ਨੇ। ਗਾਹਾਂ ਉਹਦੇ ਕੋਲੇ ਇਹ ਬੱਚੇ ਕੱਢੇ ਸੀ, ਉੱਥੋਂ ਬੱਚਾ ਆਇਆ, ਉੱਥੋਂ ਲਿਆਂਦਾ ਬੱਚਾ ਇਹ ਤੋਂ ਅਸੀਂ।
ਉੱਥੋਂ ਹੀ ਤੁਹਾਡੇ ਕੋਲੇ ਆ ਗਿਆ, ਕਾਂ ਫਿਰ ਇਹ ਤੋਂ ਅੱਗੇ ਬਰੀਡ ਬਣਾਈ।
ਹਾਂ, ਇਹਦੀ ਇਹਦਾ ਪੁੱਤ ਆਗਾ। ਇਹ ਚੱਠੇ ਵਾਲੇ ਛੱਡਿਆ ਸੀਗਾ। ਇਹ ਚੱਠੇ ਵਾਲੇ ਮੰਨ ਕੇ ਚਲੋ ਵੀ ਇਹ ਮੂੰਹ ਜਿਹਾ ਖੋਲਦਾ ਸੀਗਾ ਤੇ ਉਦੋਂ ਪਤਾ ਨਹੀਂ ਸੀ, ਉਹ ਘਰੇ ਵੱਧ ਉੱਡ ਜਾਂਦਾ ਸੀਗਾ।
ਅੱਛਾ,
ਤੇ ਉਦੋਂ ਇਹ ਚਾਰ ਸਾਢੇ ਚਾਰ ਵਜੇ ਬਹਿ ਗਿਆ ਸੀਗਾ। ਬਾਜੀ ਤਾਂ ਬਾਗੀ ਸੀ ਸਾਢੇ ਛੇ ਤੇ, ਇਹ ਚਾਰ ਸਾਢੇ ਚਾਰ ਵਜੇ ਬਹਿ ਗਿਆ ਸੀ ਉੱਤੇ, ਤੇ ਇਹਦੀ ਲਾਦ ਬਹੁਤ ਸੋਹਣੀ ਉੱਡੀ। ਆ ਕਬੂਤਰ ਵੀ ਆ ਰੱਤੇ ਕਬੂਤਰ ਦਾ ਪੁੱਤ ਹੀ ਆ ਜੀ।
ਇਹ ਛੱਡਿਆ ਸੀ ਕਿਤੇ?
ਇਹ ਗਿੱਦਣੀ ਛੱਡਿਆ ਸੀ ਕਬੂਤਰ, ਇਹ ਵੀ ਹਰ ਗਿਆ ਸੀਗਾ ਜੀ। ਇਹ ਗਿੱਦਣੀ ਦੋ ਕੁ ਵਜੇ ਬਹਿ ਗਏ, ਸਾਢੇ ਕੁ ਚਾਰ ਵਜੇ ਬਾਜੀ ਹੋ ਗਈ ਸੀਗੀ ਜੀ ਉੱਥੇ, ਪਰ ਦੋ ਕੁ ਵਜੇ ਬਹਿ ਗਿਆ ਸੀ, ਕੋਈ ਹੋ ਔਰ ਸੌਰ ਹੋ ਗਈ। ਇਹ ਘਰੇ ਮੰਨ ਕੇ ਚਲੋ ਗਰਮੀ ਗੁਰਮੀ ਨੂੰ ਗੋਲਦੇ ਨਹੀਂ ਸੀਗਾ ਇਹ, ਪੰਜ ਸਾਢੇ ਛੇ ਪੰਜ ਘਰੇ ਆਇਆ ਹੁੰਦਾ ਆਉਂਦਾ ਸੀ, ਜ਼ੋਰ ਬੜਾ ਲਾਉਂਦਾ ਸੀਗਾ। ਕਿਤੇ ਆ ਗਰਿੱਲਾਂ ਗਰੁੱਲਾਂ 'ਚ ਚਾਦਰਾਂ ਪਾਈਆਂ, ਚਾਦਰਾਂ ਤੇ ਡਿੱਗ ਪੈਂਦਾ ਸੀ ਆ ਕੇ। ਇਹ ਤਾਂ ਕਰਕੇ ਕਬੂਤਰ 'ਚ ਕਈ ਵਾਰੀ ਵਰਲਡ ਫੁੱਲਡ ਪੈ ਗਿਆ ਕੋਈ।
ਫਿਰ ਬੱਚਿਆਂ 'ਚ ਪਤਾ ਇਹ?
ਹਾਂ, ਬੱਚਿਆਂ 'ਚ ਪਤਾ, ਬੱਚੇ ਬਹੁਤ ਸੋਹਣੇ ਉੱਡਦੇ ਇਹਦੇ।
ਦੇਖ ਲਓ ਬਾਈ ਚੰਗੀ ਤਰ੍ਹਾਂ ਪਰਖ, ਗੱਲਾਂ 'ਚੋਂ ਗੱਲ ਫੜਨੀ ਹੁੰਦੀ ਆ, ਬਾਈ ਹੁਣੀ ਦੱਸੀ ਵੀ ਜਾਂਦੇ ਆ ਨਾਲ ਨਾਲ, ਤੇ ਜਾਨਵਰ ਵੀ ਆਪਾਂ ਨੂੰ ਨਾਲ ਨਾਲ ਦਿਖਾ ਰਹੇ ਆ।
ਆਹ ਕਬੂਤਰ ਆ ਜੀ ਆਪਣਾ।
ਇਹ ਇਹ ਬੜਾ ਹੌਲਾ ਜਿਹਾ ਬਾਈ,
ਇਹ ਕਬੂਤਰ ਬਿੰਦਰ ਦੇ, ਹਾਂ, ਇਹ ਵੱਡਾ ਕਬੂਤਰ ਹੈ। ਇਹ ਬਿੰਦਰ ਦੇ ਘਰੋਂ ਕਾਲਾ ਚੀਨਾ ਕਬੂਤਰ ਲਿਆਂਦਾ ਸੀ ਆਪਾਂ, ਇਹ ਉਹਦਾ ਬੱਚਾ। ਇਹ ਪਹਿਲਾਂ ਅਸੀਂ ਬੱਚਾ ਹੁੰਦਾ, ਚੀਕ ਦਾ ਬੱਚਾ ਹੁੰਦਾ, ਬਾਜ਼ੀਆਂ ਛੱਡਿਆ। ਪੂਲੀ ਵੀ ਬਾਈ ਇਹ ਬਾਜੀ ਛੱਡਿਆ, ਪੂਲੀ ਬਾਈ ਜਿੱਤਿਆ, ਚਾਰ ਕਬੂਤਰਾਂ ਦੀ ਸਾਂਝੀ ਹੋਈ, ਚਾਰ ਸਾਢੇ ਕੁ ਚਾਰ ਵਜੇ ਦੇ ਨੇੜੇ ਤੇੜੇ। ਤੇ ਇਹ ਆਪਣਾ ਘੋਲ ਕੇ ਕੂਲਰ ਜਿੱਤਿਆ ਇਹ ਕਬੂਤਰ ਆਪਣੇ ਬੱਚੇ ਹੁੰਦੇ ਨੇ। ਮੰਨ ਕੇ ਚਲੋ ਪੰਜ ਸਵਾ ਪੰਜ ਵਜੇ ਬਾਜੀ ਹੋ ਗਈ ਸੀਗੀ ਤੇ ਸਵਾ ਸੱਤ ਵਜੇ ਬੈਠਾ ਸੀਗਾ। ਤੀਜੀ ਬਾਜੀ ਤੇ ਪਾਣੀ ਤੇ ਮੰਨ ਕੇ ਚਲੋ ਵੀ ਪਾਣੀ ਵੱਧ ਘੱਟ ਦਿੱਤਾ ਗਿਆ ਤੇ ਤੜਕੇ ਡਿੱਗ ਪਿਆ ਸੀਗਾ। ਫਿਰ ਆਪਾਂ ਤੋਂ ਬਾਅਦ ਬੰਦ ਹੀ ਕਰਤਾ ਛੱਡਿਆ।
ਘਰੇ ਕਿੰਨਾ ਕੁ ਉੱਡਦਾ ਹੁੰਦਾ ਸੀ ਇਹ?
ਘਰੇ ਕਿਤੇ ਫੁੱਲ ਉੱਡ ਜਾਂਦਾ ਸੀਗਾ ਤੇ ਕਿਤੇ ਮੰਨ ਕੇ ਚਲੋ ਘੱਟ ਸੀਗਾ, ਨਹੀਂ ਤਾਂ ਇਹ ਮੰਨ ਪੰਜ ਸੀ ਪੰਜ ਸੀ ਇਹੋ ਜਿਹਾ ਟਾਈਮ ਕਰਦਾ ਸੀ।
ਇਹ ਕਬੂਤਰ ਕੋਰਾ ਹੀ ਰੱਖ ਲਿਆ ਸੀਗਾ ਜੀ ਬੱਚਾ।
ਅੱਛਾ,
ਇਹ ਆਪਣਾ ਉਹੀ ਚੱਠੇ ਵਾਲੇ ਕਬੂਤਰ ਦਾ ਪੁੱਤ ਆ ਜੀ।
ਉਡਾ ਕੇ ਦੇਖਿਆ ਜੀ ਘਰੇ?
ਹਾਂ
ਘਰੇ ਇੱਕ ਦੋ ਤਿੰਨ ਵਾਰ ਕੋਈ ਛੱਡਿਆ, ਬਾਹਲੇ ਵਾਰੀ ਨਹੀਂ ਛੱਡਿਆ, ਫਿਰ ਇਹ ਰੱਖ ਹੀ ਲਿੱਤਾ।
ਅੱਖ ਦੇਖੀ ਇਹਦੀ ਕਿਵੇਂ ਚੰਦ ਜਿਹਾ ਬਣਦਾ ਕਿ ਨਾ, ਟੀਰ ਜਿਹਾ ਜੋਤ ਬਣਦੀ ਆ।
ਤੇਰਾਂ
ਇੱਧਰਲਾ ਪਾਸਾ ਕਰ।
ਇਹ ਕਬੂਤਰ ਵੀ ਬਈ ਉਹ ਜਿਹੜਾ ਚੱਠੇ ਵਾਲਾ ਕਬੂਤਰ ਆ, ਇਹ ਰੱਤਾ ਕਬੂਤਰ ਆ। ਇਹ ਮੰਨ ਕੇ ਚਲੋ ਇਹ ਹੋਰ ਝੋਲੀ ਦਾ, ਇਹ ਅਲੱਗ ਆ।
ਇਹ ਅਗਲੀ ਝੋਲੀ ਦਾ
ਹਾਂ, ਇਹ ਅਲੱਗ ਆ, ਇਹਦਾ ਭਰਾ ਸੀਗਾ।
ਜੋੜਾ ਸੇਮ ਆ,
ਹਾਂ, ਜੋੜਾ ਨਹੀਂ, ਜੋੜਾ ਸੇਮ ਨਹੀਂ, ਇਹ ਇਹ ਅਲੱਗ ਆ, ਇਹ ਅਲੱਗ ਆ।
ਮਾਂ ਅੱਡ ਜਾਣੀ ਕਿ
ਆਹ ਦੋਨੇ ਮੰਨ ਕੇ ਚਲੋ ਵੀ ਇਹ ਇੱਕ ਝੋਲੀ ਦੇ ਆ।
ਇੱਕ ਕਬੂ- ਇੱਕ ਮੈਂ ਇੱਕ ਝੋਲੀ ਦੇ।
ਇੱਕ ਝੋਲੀ ਦੇ ਆ। ਨਹੀਂ ਮਤਲਬ ਦੋਨੇ ਭਰਾ ਨੇ ਇੱਕ ਇੱਕ ਝੋਲੀ ਦੇ
ਹਾਂ,
ਹਾਂ ਸਕੇ ਭਾਈ ਜਾਣੀ ਕਿ
ਸਗੇ ਭਾਈ ਆ।
ਸਕੇ ਭਾਈ ਆ ਇੱਕ ਝੋਲੀ ਦੇ।
ਠੀਕ ਆ, ਇੱਕ ਝੋਲੀ ਦੇ ਕੱਢੇ ਹੋਏ ਆ।
ਹਾਂ, ਆ ਆ ਕਬੂਤਰੀ ਲਾਹੌਰ ਸੀ, ਜਿਹੜਾ ਰੱਤਾ ਕਬੂਤਰ, ਇਹਦੇ ਨਾਲ ਕਬੂਤਰੀ ਹੋਰ ਸੀ।
ਇਹ ਕਾਲਾ ਕੱਢਤਾ ਹੈ,
ਇਹ ਕਾਲਾ ਕੱਢਦਾ, ਇਹ ਕਾਲਾ ਤੇ ਲਾਲ ਚੀਨਾ ਬਾਹਲੇ ਚੰਗੇ ਉੱਡਣ ਜਿੰਨੇ ਕਹਦੇ ਉਹਨੇ।
ਲਾਦ ਵੀ ਬਹੁਤ
ਬਾਜ਼ੀਆਂ ਨਹੀਂ ਫਿਰ ਇਹ ਦੋਨੇ ਸਾਡੇ ਜਾਂ ਗਵਾਲਾਂਗੇ।
ਛੱਡੇ ਰੱਖ ਹੀ ਲਏ ਹੈ।
ਹਾਂ, ਅਸੀਂ ਆਹ ਗਵਾਲਾਂਗੇ।
ਰਾਖੀ ਲੈ ਘੋਰੀ ਰੱਖ
ਇਹ ਬਾਈ ਆਪਣੇ ਕਬੂਤਰਾਂ ਦੀ ਊਂ ਆਦਤ ਹੁੰਦੀ ਆ ਵੀ ਜਿਹੜਾ ਵਧੀਆ ਉੱਡਦਾ ਆਪਾਂ ਰੱਖ ਹੀ ਲੈਂਦੇ ਆ ਉਹਨੂੰ, ਹੈਂ।
ਇਹ ਬਾਈ ਐਂ ਸੀਗਾ, ਹੋਰ ਤਾਂ ਕੋਈ ਚੱਕਰ ਨਹੀਂ ਸੀਗਾ।
ਬੰਦਾ ਡਰ ਜਾਂਦਾ ਵੀ ਕਿਤੇ ਭੱਜ ਹੀ ਨਾ ਜਾਏ।
ਹੁਣ ਵੀ ਬਾਈ ਡਰ ਲੱਗਦਾ, ਜੀ ਨਹੀਂ ਕਰਦਾ ਲਾਲ ਚੀਨੇ ਪਿਓਰ ਛੱਡਣ ਨੂੰ, ਜਾਂ ਤਾਂ
ਮੋੜਦੇ ਨਹੀਂ ਬਾਈ ਕੋਈ,
ਇੱਕ ਐ
ਮੋੜਦਾ ਨੀਗਾ।
ਮੋੜਦਾ ਨਹੀਂ ਕੋਈ
ਹੁਣ ਜਦੋਂ
ਜੇ ਬਾਜੀ ਜੇ ਬਾਜੀ ਜੇ ਜਿਹੜੇ ਨੇ ਛੱਡੀ ਆ ਉਹ ਅੱਸੀ ਬੰਦੇ ਆ ਤਾਂ ਅੱਠ ਸੌ ਬੰਦਾ ਚੱਕਣ ਵਾਲਾ ਹੁੰਦਾ ਉੱਥੇ।
ਚੱਕਣ ਵਾਲਾ ਬਾਈ। ਸਾਡੇ ਤਾਂ ਤਕਰੀਬਨ ਕੋਈ ਮੁੜਿਆ ਵੀ ਨਹੀਂਗਾ ਲਾਲ ਚੀਨੇ ਨੂੰ ਤਾਂ ਤੁਹਾਨੂੰ ਪਤਾ ਹੀ ਹੈ
ਹੂੰ ਹੂੰ
ਤੇ ਇੱਥੇ ਹੁਣ ਜਦੋਂ ਬੱਚੇ ਗਜਾਉਣੇ ਆ ਤੇ ਉਦੋਂ ਵੀ ਨਹੀਂ ਆਏ ਹੁੰਦਾ ਵੀ ਬੱਚਾ ਗਵਾਚ ਨਾ ਜਾਵੇ।
ਬਾਈ।
ਦੇਖ ਲਓ ਬਾਈ, ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਕੋਲ ਵੀ ਐਵੇਂ ਦੇ ਕਬੂਤਰ ਹੈਗੇ ਆ ਤੇ ਬਾਈ ਉਹਨਾਂ ਦੇ ਕਬੂਤਰ ਤੁਹਾਨੂੰ ਕਿਵੇਂ ਲੱਗੇ। ਜਿੰਨੇ ਵੀ ਵੀਡੀਓ ਦੇਖਣ ਵਾਲੇ ਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਧੁੰਦਲਾ ਜਿਹਾ
ਆਹ ਕਬੂਤਰ ਆਪਣਾ ਜੀ, ਇਹ ਵੀ ਕਬੂਤਰ ਕੋਰੇ ਰੱਖ ਲਿਆ, ਬਾਹਲਾ ਚੰਗਾ ਉੱਡਿਆ ਸੀਗਾ ਜੀ ਘਰੇ। ਫਿਰ ਇਹ ਆਪਾਂ ਛੱਡਿਆ ਨੀਗਾ, ਬਾਜੀ ਨਹੀਂ ਛੱਡਿਆ। ਚੀਕ ਦਾ ਬੱਚਾ ਪਾਸੇ ਆਪਾਂ ਵੱਡਿਆਂ ਛੱਡਤਾ। ਇਹ ਕਬੂਤਰ ਜਮਾਂ ਸੌ ਪਰਸੈਂਟ ਜਮਾਂ ਪਿਓਰ ਆਈ ਜਮਾਂ, ਕੋਈ ਇਹੋ ਜਿਹੀ ਘਾਟ ਨਹੀਂ ਇਹਦੇ ਵਿੱਚ ਵੀ ਜਿਹੜਾ ਪਿਓਰ ਨਾ ਹੋਵੇ। ਇਹ ਕਬੂਤਰ ਇਹ ਕਬੂਤਰ ਦੇ ਬੱਚੇ ਵੀ ਬਹੁਤ ਨਜਾਇਜ਼ ਜ਼ਿਆਦਾ ਚੰਗੇ ਉੱਡਦੇ ਆ। ਇੱਕ ਮੇਰੇ ਕੋਲ ਬੱਚੇ ਇਹਦੇ ਹੈਗੇ ਆ, ਪੰਜ ਛੇ ਬੱਚੇ ਆ। ਕੁਛ ਤਾਂ ਮੈਂ ਪੱਠੀਆਂ ਰੋਕ ਹੀ ਲੈਤੀਆਂ, ਮੈਂ ਛੱਡਦਾ ਨਹੀਂ ਆ।
ਅੱਛਾ,
ਮੰਨ ਕੇ ਚਲੋ ਵੀ ਹਾਂ ਵੀ ਨਸਲ ਮੰਨ ਕੇ ਚੱਲ ਵੀ ਗਾਂਹ ਇਹਦੀ ਥੋੜ੍ਹੀ ਬਾਈ ਆਪਣਾ ਦੋ ਤਿੰਨ ਸਾਲ ਹੋ ਗਏ ਨੇਰੀ ਬੁੱਲਾ ਜੇ ਤਾਂ ਕੀ ਕਹਿਣਾ, ਨਹੀਂ ਆਪਣਾ ਨਾ ਬਾਜੀ ਤੋਂ ਜਾਂਦਾ ਤੇ ਨਾ ਬਾਈ ਆਪਣਾ ਪਿੰਡੋਂ ਗਿਆ।
ਉਹੀ ਡਰ ਵਾਲੀ ਗੱਲ ਆ ਗਈ ਵੀ ਕਿਤੇ ਭੱਜ ਜਾਣ। ਪਿੰਡੋਂ ਪਿੰਡੋਂ ਬਾਈ ਨਿਕਲ ਜਾਂਦੇ। ਕਿੱਡਾ ਕੁ ਪਿੰਡ ਆ ਤੁਹਾਡਾ ਇਹ?
ਜਾਂਦੀ ਨਹੀਂ ਇਹ ਨਸਲ ਬਾਈ ਤਕਰੀਬਨ,
ਆਪਣੇ ਘਰੋਂ ਜਾਂਦੇ ਨਹੀਂ ਕਬੂਤਰ, ਕੀ ਕਹਿਣਾ ਕਿਤੇ ਜਾ ਵੜੇ। ਆ ਸੇਮੇ ਵਾਲੇ ਬੰਦੇ ਆ, ਪਿੰਡ ਦੇ ਬੰਦੇ ਆ ਸੇਮਿਓ, ਉਹ ਆਪਣੇ ਘਰੇ ਆ ਤੈਅ ਆ ਪਈ ਆ ਹਜੇ ਤੈਅ ਰੱਖ ਜਾਂਦੇ ਆ ਇੱਥੇ ਕਬੂਤਰ ਆ ਭੱਜੇ ਆਉਂਦੇ ਉਹਨਾਂ ਦੇ, ਇਹੋ ਜਿਹੇ ਕਬੂਤਰ ਡਾਵੇ ਵਾਲੇ ਆ, ਪਤਾ ਨਹੀਂ ਕਿਵੇਂ ਆਪਣੇ ਵਾਲੇ ਉੱਡਦੇ ਵੀ ਬਥੇਰੇ ਆ ਤੇ ਜਾਂਦੇ
ਇੱਥੋਂ ਲਾ ਕੇ ਲੈ ਕੇ ਜਾਂਦੇ ਆ।
ਪਰ ਜਾਂਦੇ ਨਹੀਂ ਇਹਦਾ ਪਿਓਰ ਕਬੂਤਰ ਜਾਂਦੇ ਨਹੀਂ ਬਾਈ ਇਹ।
ਨਹੀਂ। ਹਾਂ,
ਹੂੰ
ਇਹ ਉਹੀ ਆ, ਕਾਲੀਆਂ ਚੀਨੀਆਂ ਕੱਢਦਾ ਇਹ ਬੱਚਾ।
ਇਹ ਇਹ ਕਾਲੀਆਂ ਚੀਨੀਆਂ ਵੀ ਕੱਢਦਾ, ਰੱਤੀਆਂ ਵੀ ਕੱਢਦਾ, ਸਾਰਾ ਕੁਝ ਕੱਢਦਾ।
ਇਹਦੀ ਪੱਠੀਆਂ ਵੀ ਦਿਖਾਉਣੇ ਤੁਹਾਨੂੰ ਬਾਈ।
ਇਹ ਪੂਲੀ ਵਾਲੇ ਵਿਸਾਖੀ ਕੇ ਸਰਪੰਚਾਂ ਦੇ ਲੈ ਕੇ ਗਏ ਸੀਗੇ ਪਿਛਲੀ ਵਾਰੀ ਸਾਡੇ ਤੋਂ।
ਵੀ ਇਹਨਾਂ ਨੂੰ ਬਾਈ ਫਿਰ ਆਪਦੇ ਬਲੱਡ 'ਚ ਹੀ ਮਿਲਾਈ ਜਾਂਦੇ ਤੁਸੀਂ?
ਹਾਂ ਬਾਈ
ਇਹ ਬਈ ਆਪਦੇ ਨਾਲ ਹੀ ਮਿਲਾਉਣੇ ਆਪਾਂ ਤਾਂ, ਐਵੇਂ ਕਹੀਏ ਕੋਈ ਕਹਿੰਦਾ ਮੈਂ ਰਾਜਨ ਵਾਲਿਆਂ ਨਾਲ ਮਿਲਾਤਾ, ਕੋਈ ਕਹਿੰਦਾ ਮੈਂ
ਅੱਛਾ,
ਸਾਰੇ ਪਿਓਰ ਹੀ ਰੱਖਦੇ ਆ ਬਾਈ।
ਹਾਂ, ਨਹੀਂ ਤਾਂ ਬੰਦੇ ਕੀ ਪਾੜ ਕੇ ਰੱਖ ਲਾਉਂਦੇ ਨਾ।
ਕਿਸੇ ਨਾਲ ਲਾਤਾ। ਆਪਾਂ ਤਾਂ ਬਈ ਆਪਦਿਆਂ ਨਾਲ ਹੀ ਲਾਉਣੇ, ਨਾਲੇ ਸਾਡੇ ਤਾਂ ਜ਼ੋਰ ਵੀ ਲਾਉਂਦੇ ਆ ਤੇ ਐਂ ਵੀ ਹੈ ਨਹੀਂਗਾ ਵੀ ਵਿੱਚ ਬੰਦੇ ਮੈਂ ਬਹੁਤ ਦੇਖੀਆਂ ਆਪਾਂ ਇੰਟਰਵਿਊ ਦੇਖਦੇ ਆ ਵੀ ਜ਼ੋਰ ਨਹੀਂ ਲਾਉਂਦੇ, ਤਾਂ ਤੋਂ ਆ ਕੇ ਬਹਿੰਦੇ ਆ।
ਅਗਲਾ ਕਹਿੰਦਾ ਉੱਤੋਂ ਆ ਕੇ ਬਹਿ ਜਾਂਦੇ ਜਾਂ ਹੋਰ ਆ, ਜਿੰਨਾ ਪਿਓਰ ਕਬੂਤਰ ਜਮਾ ਨਹੀਂ ਬਹਿੰਦਾ ਬਾਈ ਇਹ।
ਆਹ ਆਹ ਕਬੂਤਰੀ ਐਂ ਦੇਖ ਲਓ, ਲੈ ਹੁਣ ਨਥਾਣੇ ਕਬੂਤਰੀ ਮੈਂ ਛੱਡੀ ਸੀਗੀ, ਇਹ ਕਬੂਤਰੀ ਜਮਾਂ ਪਿਓਰ ਇਹ ਆ, ਲਾਲ ਚੀਨੀ ਕਬੂਤਰੀ ਬਿੰਦਰ ਵਾਲਿਆਂ ਦੀ। ਪੌਣੇ ਚਾਰ ਵਜੇ ਬਾਜੀ ਹੋ ਗਈ ਸੀਗੀ। ਆ ਜਾਦੂ ਕਾ ਵੀ ਪੁੱਲਿਆਂ ਦਾ ਇਹਨਾਂ ਦਾ ਸਰਪੰਚ ਕਾ ਉਹਦੇ ਆਪਣੇ ਹਿੱਸੇ ਚ ਆਇਆ। ਪੌਣੇ ਚਾਰ ਵਜੇ ਬਾਜੀ ਹੋ ਗਈ ਸੀ, ਚਾਰ ਵਜੇ ਨੂੰ ਖੰਭ ਨਹੀਂ ਸੀਗਾ ਬਈ ਉੱਥੇ ਨਥਾਣੇ, ਤੇ ਆਪਣੀ ਕਬੂਤਰੀ ਸਾਢੇ ਛੇ ਵਜੇ ਬੈਠੀ।
ਸਾਢੇ ਛੇ ਵਜੇ ਟਾਂਗੀ ਚੜੀ।
ਹਾਂ, ਟਾਂਗੀ ਚੜੀ। ਬੰਦੇ ਐਂ ਕਹਿੰਦੇ ਸੀ ਕਬੂਤਰੀ ਆ ਕੇ ਮਰੂਗੀ, ਤੇ ਆ ਕੇ ਠੁੰਗਾ ਮਾਰਦੀ ਸੀ ਬਾਈ ਪਿੰਜਰੇ 'ਚ, ਭੱਜੀ ਫਿਰਦੀ ਸੀ, ਇੰਨੀ ਲੋ ਸੀ।
ਅੱਛਾ, ਜਮਾ ਸੈੱਟ ਸੀ।
ਹਾਂ ਜਮਾ ਬਾਈ
ਮੈਂ ਕਹਿਣਾ ਬਾਈ
ਬਾਈ ਕਬੂਤਰ ਦੇ ਨਾਲ ਨਾਲ ਬੰਦੇ ਦੇ ਹੱਥ ਦੇ ਵੀ ਗੱਲ ਖੜੀ ਹੁੰਦੀ ਨੇ, ਬੰਦੇ
ਨੌ ਵਾਰ ਨੌ ਸੀਗੇ।
ਹਾਂ,
ਨੇ ਤਿਆਰੀ ਕਿਵੇਂ ਕਰੀ ਆ ਉਹਦੀ, ਸਾਂਭਿਆ ਕਿਵੇਂ ਆ।
ਆਹ ਕਾਲੀਆਂ ਚੀਨੀਆਂ ਕਬੂਤਰੀਆਂ, ਉਹ ਕਬੂਤਰ ਦੀਆਂ ਲਾਲ ਸਿਰਾ ਜਿਹੜਾ ਦਿਖਾਇਆ, ਇਹ ਲਾਲ ਚੀਨੀਆਂ ਮੰਨ ਕੇ ਚੱਲ ਰੱਤੇ ਕੋ ਨੀਲੇ ਸਾਰੇ ਬੱਚੇ ਕੱਢਣਗੀਆਂ।
ਇੱਕੋ ਝੋਲੀ ਦੀਆਂ ਇਹ?
ਇਹ ਇਹ ਇੱਕ ਝੋਲੀ ਦੀਆਂ ਨਹੀਂ, ਇੱਕ ਝੋਲੀ ਦੀਆਂ ਨਹੀਂ, ਅੱਡੋ ਅੱਡ ਆ।
ਅੱਡ ਅੱਡ ਦੀਆਂ।
ਇਹਦੀਆਂ ਤਿੰਨ ਚਾਰ ਮੈਂ ਤੈਨੂੰ ਦੱਸੀਆਂ ਨਾ, ਪੰਜ ਸੀ। ਆਹ ਕਾਲਸਰੀਆਂ ਦੋ ਕਬੂਤਰੀਆਂ ਬੈਠੀਆਂ ਗਈਆਂ, ਇਹ ਦਿਖਾ ਦਈਏ, ਮਲੂਕੇ ਵਾਲੀ ਕਬੂਤਰੀ ਨਾਲ ਕਢਾਈਆਂ ਵੀਆਂ
ਆ ਮਲੂਕੇ ਲਈ ਟਿਕਾ ਕੇ ਦਿਖਾ ਦੋ ਕੋਈ ਨਾ।
ਦਿਖਾ ਦੇ, ਖੰਭ ਖੁੰਭ ਦਿਖਾ ਦੇ, ਪਿਓਰ ਆ ਜਮਾ ਜਮਾ ਪਿਓਰ ਕਬੂਤਰੀਆਂ ਬਾਈ। ਆਹ ਕਾਲੀਆਂ ਚੀਨੀਆਂ ਕਬੂਤਰੀਆਂ ਜਮਾ ਪਿਓਰ ਆ।
ਹੁਣ ਇਹ ਬੱਚਿਆਂ 'ਚ ਪਾਤੀਆਂ ਤੁਸੀਂ ਫਿਰ?
ਹਾਂ
ਇਹ ਬਾਈ ਆਹ ਕਬੂਤਰੀ ਤਾਂ ਛੱਡੂੰਗਾ ਬਾਜੀ ਤੇ, ਜਿਹੜੀ ਆਹ ਕਬੂਤਰੀ ਆ ਇਹ ਰੱਖੀ ਵੀ ਆ, ਇਹਦੇ ਤਾਂ ਬੱਚੇ ਵੀ ਬਹੁਤ ਉੱਡੇ ਐਤਕੀ। ਆਹ ਆਹ ਬੱਚਿਆਂ ਤੇ ਆ, ਇਹ ਪਿਛਲੇ ਸਾਲ ਦੀ ਥੋੜੀ, ਇਹ ਐਤਕੀ ਦੀ ਆ।
ਅੱਛਾ, ਹੁਣ ਤੱਕ ਬੱਚੇ ਕਢਾਏ ਤਾਂ ਨਹੀਂ ਇਹਦੇ?
ਨਹੀਂ ਨਹੀਂ ਪੂਰੀ ਨਵੀਂ ਪੱਠੀ ਛੱਡਣ ਵਾਲੀ
ਇਹਦੇ ਤਾਂ ਨਹੀਂ ਕਢਾਏ, ਇਹ ਤਾਂ ਬਾਈ ਨਵੀਂ ਪੱਠੀ ਆ ਨਾ,
ਅੱਛਾ, ਪੱਠੀ ਆ ਨਵੀਂ,
ਬਾਈ
ਇਹ ਤੇ ਐਤਕੀ ਹੁਣ ਛੱਡਾਂਗੇ, ਹਾਂ ਕੱਢਾਂਗੇ ਹੁਣ ਬਸ।
ਠੀਕ ਹੈ, ਛੱਡੋਗੇ ਇਹਨੂੰ ਇਹ।
ਪੂਰੀ ਕੱਢ।
ਨਥਾਣੇ ਵਾਲੀ ਨਾਲ ਦੀ ਇਹਦੀ ਭੈਣ ਦਿਖਾ ਦੇ, ਉਹਦਾ ਭਰਾ ਦਿਖਾ ਦੇ।
ਹੋ ਗਈ।
ਮਲੂਕੇ ਵਾਲੀ ਦਿਖਾ ਦੇ ਕੋਈ ਨਾ ਮੈਨੂੰ ਦਾਦੀ ਵੀ ਬਹੁਤ ਉੱਡੀ ਆ ਮਲੂਕੇ ਵਾਲੀ ਆ,
ਮਲੂਕੇ ਵਾਲੀ ਲਿਆ।
ਆਹ ਕਬੂਤਰੀ ਆ ਬਾਈ, ਇਹ ਮਲੂ ਇਹ ਮਲੂਕੇ ਸਿਉਣੇ ਦੀਆਂ ਠੱਲਾਂ ਜਿੱਤੀ ਐਤਕੀ।
ਥੱਲਾਂ ਜਿੱਤੀ ਆ।
ਅੱਛਾ,
ਉਹਦੇ ਕਿੰਨੇ ਵਜੇ ਬਾਜੀ ਹੋਈ ਸੀ ਉਹਦੇ ਆਪਣੀ?
ਪੌਣੇ ਕੁ ਚਾਰ ਬਾਜੀ ਹੋ ਗਈ, ਸਾਢੇ ਕੁ ਚਾਰ ਬੈਠੀ
ਹਾਂ, ਪੌਣੇ ਚਾਰ ਵਜੇ ਬਾਜੀ ਹੋ ਗਈ ਤੇ ਸਾਢੇ ਚਾਰ ਵਜੇ ਬੈਠੀ ਆ, ਠੱਲਾਂ ਜਿੱਤੀਆਂ ਕਹਿੰਦਾ ਭਾਬੀ ਇਹਨੇ, ਕੱਲੀ ਰਹਿ ਗਈ ਸੀਗੀ ਸਿਉਣੇ ਦੀਆਂ ਠੱਲਾਂ ਇਹਨੇ ਕਬੂਤਰੀ ਨੇ ਜਿੱਤੀਆਂ।
ਕੱਲੀ ਰਹਿ ਗਈ ਸੀ,
ਸਾਂਝੀ ਹੋ ਗਈ ਸੀ ਕਿ ਨਹੀਂ?
ਸਾਂਝੀ ਹੋ ਗਈ ਸੀ।
ਸਾਂਝੀ ਹੋ ਗਈ ਸੀ ਇਹ ਸੀਗੇ, ਮੈਂ ਤਾਂ ਉਹਦੇ ਗਿਆ ਵੈਸੇ ਉਧਰ, ਇਹਦੀਆਂ ਕਾਲਸਰੀਆਂ ਜਿਹੀਆਂ ਪੱਠੀਆਂ।
ਲਾਈਵ ਵੀ ਚੱਲਦੀ ਸੀ ਬਾਜੀ ਬਾਈ ਉਹ।
ਤੀਜੇ ਨੰਬਰ ਲੈਬ ਵੀ ਬਾਜੀ ਚੱਲਦੀ ਸੀ।
ਹਾਂ, ਲੈ ਵੀ ਚੱਲਦੀ ਤੇ ਇਹ ਵੀ ਬਾਈ ਬਹਿ ਕੇ ਤੇ ਪਿੰਜਰੇ 'ਚ ਐਂ ਭੱਜੀ ਫਿਰਦੀ ਸੀਗੀ।
ਹਾਂ
ਲੋਕਾਂ ਦੇ ਕਬੂਤਰ ਮੰਨ ਕੇ ਚੱਲ ਜਮਾਂ ਐ ਨਾ ਹੋ ਜਾਂਦੇ ਸੀ, ਖਤਮ ਹੋਣ ਵਾਲਾ ਕੰਮ, ਇੰਨੀ ਗਰਮੀ ਸੀ।
ਖਤਮ ਹੋ ਗਈ ਸੀਗੀ।
ਪਰ ਇਹਨੂੰ ਫੜ ਕੇ ਰੱਖੀ ਇੱਥੇ। ਹਾਂ,
ਤੁਹਾਡੇ ਕੋਲ ਬਾਈ ਫਿਰ ਸ਼ਾਸਤਰੀ ਇਹੋ ਜਿਹੇ ਆ ਨਾ।
ਸ਼ਾਸਤਰ ਤਾਂ ਉਹ ਤਾਂ ਪਤਾ ਨਹੀਂਗਾ ਬਾਈ, ਮੰਨ ਕੇ ਚਲੋ ਵੀ ਵੀ ਐਂ ਸੀਗਾ ਪਿੰਜਰੇ 'ਚ ਐਂ ਭੱਜੀ ਫਿਰਦੀ ਸੀਗੀ।
ਵੀਡੀਓ ਵੀ ਪਈ ਆ ਸਾਡੇ ਕੋਲੇ ਬਾਈ ਉਹਦੀ।
ਹਾਂ, ਇਹਦੀ ਵੀਡੀਓ ਪਈ ਆਪਣੇ ਆਹ ਦੋਨੇ ਇਹਦੀਆਂ ਧੀਆਂ ਆਈਆਂ ਐਤਕੀ।
ਆ ਦੇ।
ਮਲੂਕੇ ਵਾਲੀ ਦੀਆਂ ਧੀਆਂ ਬਾਈ ਇਹ
ਹਾਂ, ਇਹ ਦੋਨੇ ਨਹੀਂ ਬਾਈ ਛੱਡਣੀਆਂ, ਇਹ ਉਹ ਲਾਲ ਸਿਰੇ
ਕੋਰੀਆਂ ਹੀ ਰੱਖੀਆਂ ਇਹ।
ਅੱਛਾ,
ਕਬੂਤਰ ਨਾਲ ਆ, ਇਹ ਦੋਨੇ ਨਹੀਂ ਛੱਡਣੀਆਂ। ਫੜ ਕੇ ਦੇਖ ਲੈ ਆਪ ਹੀ ਕੀ ਚੀਜ਼ ਆ, ਦੇਖ ਲੈ।
ਕਮਾਲ ਆ ਬਈ।
ਕਰੀ ਇਕੱਠੀਆਂ।
ਨਹਾਣੇ ਵਾਲਾ ਕਬੂਤਰ ਫੜਿਆ ਉਹ ਫਿਰਦਾ।
ਓਕੇ ਓਕੇ ਪਰਲੀ ਸਾਈਡ ਤੇ ਜਾ ਕੇ ਫੜ।
ਉਹ ਜਿੱਤਿਆ ਸੀ, ਦਿਖਾ ਦੇ ਜਿੱਤਿਆ ਸੀ।
ਕੱਢ ਲਿਆ ਮੈਂ ਕੱਢ ਲਿਆ।
ਜਮਾ ਰੁਪਈਆ ਬਾਈ ਇਹ ਬਿੰਦਰ ਵਾਲੇ ਜਮਾ।
ਹੂੰ ਦੇਖ ਲਓ ਮਿੱਤਰੋ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ ਜਾਨਵਰ।
ਹਾਂ, ਕੋਈ ਕੁਛ ਮਰਜ਼ੀ ਕਹੀ ਜਾਵੇ ਬਾਈ ਯਾਰ, ਆਪ- ਆਪਾਂ ਨੂੰ ਪਤਾ ਵੀ ਇਹ ਬਿੰਦਰ ਦੇ ਘਰੋਂ ਕਬੂਤਰ ਆਪਣੇ ਕੋਲੇ ਬਣੇ ਪਏ, ਠੀਕ ਹੈ ਨਾ।
ਤੇ ਬਿਲਕੁਲ ਬਿਲਕੁਲ ਬਈ, ਆਪਦੇ ਜਾਨਵਰ ਦੀ ਬੰਦੇ ਨੂੰ ਹੁੰਦੀ ਆ ਪਛਾਣ।
ਆਹ ਕਬੂਤਰ ਆਪਣਾ ਨਥਾਣੇ, ਇਹ ਵੀ ਬਾਜੀ ਜਿੱਤੇ ਆਪਣਾ। ਉਹਦੇ ਆਪਣੇ ਦੋ ਰਹਿ ਗਏ ਸੀ, ਆਪਣੀ ਕਬੂਤਰੀ ਤਾਂ ਆਪਾਂ ਗਵਾ ਬੈਠੇ ਉਹਦੇ ਨਾਲ, ਜਿਹੜੀ ਇਹਦੇ ਨਾਲ ਜਿੱਤੀ ਸੀਗੀ ਉਹ ਘੋਲ ਕੇ ਛੱਡਤੀ ਉਹਦੇ ਉਹ, ਤੇ ਉੱਥੋਂ ਤੁਰ ਗਈ, ਹਵਾ ਜੀ ਆ ਗਈ ਸੀਗੀ ਤੇ ਉੱਥੋਂ ਤੁਰ ਗਈ।
ਉਦੋਂ ਦੋ ਆਪਣੇ ਹੀ ਰਹਿ ਗਏ ਸੀਗੇ।
ਇਹ ਮੰਨ ਕੇ ਚੱਲ ਇਹ ਬਾਈ ਪੱਧਰੇ ਵੀ ਉੱਡਦੇ ਆ ਤੇ
ਇਹ ਬਾਈ ਪੱਧਰੇ ਜਿਹੇ ਉੱਡਦੇ ਆ ਕਬੂਤਰ ਕਿ ਉੱਚੇ ਉੱਡਦੇ ਆ ਜ਼ਿਆਦਾ?
ਆਉਣ ਜਾਣ ਕਰਦੇ ਬਾਈ ਇਹ।
ਉੱਚੇ ਪੂਰੇ ਵੀ ਖੜ ਕੇ ਉੱਡਦੇ ਆ।
ਹੁਣ ਜਾਣ ਕਰਦੇ।
ਹਾਂ,
ਆ ਜਿਹੜੀ ਨਥਾਣੇ ਕਬੂਤਰੀ ਛੱਡੀ ਸੀ ਪੂਰੀ ਬਾਈ ਤਾਹਾਂ ਖੜ ਕੇ ਉੱਡੀ
ਵੀ ਬਾਹਲਾ ਟਾਈਮ ਨਹੀਂ ਜਾਣੀ ਕਿ ਉੱਪਰ ਨਹੀਂ ਲਾਉਂਦੇ।
ਪਰਾਂ ਨੂੰ, ਨਾਲੇ ਢੇਲਵੇਂ ਕੰਨੀ ਵੱਜ ਜਾਂਦੀ ਸੀਗੀ ਪਰ ਪਿੱਠ ਕੰਨੀ ਨੂੰ ਨਹੀਂ ਸੀ ਵੱਜਦੀ। ਬਸ ਕਰਮਾਂ 'ਚ ਆਏ ਸੀਗਾ ਵੀ ਰੁਪਈਏ ਹੁੰਦੇ ਜਦੋਂ ਤੇ ਨਹੀਂ ਉਹ।
ਹੂੰ ਇਹ ਤਾਂ ਗੱਲ ਹੈ, ਵੱਡੀ ਗੱਲ ਨਾਲ ਕਿਸਮਤ ਤੇ ਵੀ ਹੁੰਦੀ ਆ, ਕਬੂਤਰ ਜਿੰਨੇ ਮਰਜ਼ੀ ਚੰਗੇ ਹੋਣ।
ਹਾਂ, ਕਿਸਮਤ ਵੀ ਹਾਂ ਬਾਈ। ਕਈ ਕਬੂਤਰ ਆਉਣ ਲਾਇਕ ਸੀ, ਗਿੱਦੜੀ ਕਬੂਤਰ ਛੱਡਿਆ ਸੀਗਾ, ਉਹ ਕਬੂਤਰ ਨਾਲੇ ਉੱਡਿਆ।
ਹੂੰ
ਉਹ ਕਬੂਤਰ ਜਦੋਂ ਮੰਨ ਕੇ ਚਲੋ ਵੀ ਟਾਈਮ ਲੱਗ ਗਿਆ ਕਬੂਤਰਾਂ ਤੇ, ਕਬੂਤਰ ਉੱਤੇ ਖੜ ਗਏ, ਉੱਤੇ ਖੜ ਗਏ ਤੇ ਕਬੂਤਰ ਕਿਤੇ ਨਾਥਪੁਰੇ ਉਤਰਿਆ ਨਾਥਪੁਰੇ ਉਤਰਿਆ, ਉੱਥੇ ਬਾਜੀ ਹੋ ਗਈ, ਚਾਰ ਚਾਰ ਕੁ ਵਜੇ ਬਾਜੀ ਹੋ ਗਈ ਸੀਗੀ ਉੱਥੇ।
ਅੱਛਾ
ਮੈਨੂੰ ਲੱਗਦਾ ਕੱਲਾ ਜਿਹੜਾ ਤਾਹਾਂ ਤੋਂ ਆਇਆ ਉਹ ਕੱਲੇ ਦੀ ਰਹਿ ਗਈ ਸੀ ਬਾਜੀ, ਪੰਜ ਮੁੰਡੇ ਸੀ। ਆਪਣਾ ਕਬੂਤਰ ਸਵਾ ਛੇ ਵਜੇ ਫਿਰਦਾ ਸੀ ਖਿਆਲੀ ਵਾਲੇ, ਉਹਦੇ ਬਵੰਜਾ ਸੌ ਵਾਲੀ ਬਾਜੀ ਸੀਗੀ ਬਾਈ, ਸਵਾ ਸਵਾ ਤਿੰਨ ਸਾਢੇ ਤਿੰਨ ਵਜੇ ਸਣੀ ਬੱਪਿਆਣੀ ਵਾਲੇ ਦੀ ਕੱਲੀ ਕਬੂਤਰੀ ਫਿਰਦੀ ਸੀ ਤੇ ਆਪਣਾ ਉਸ ਦਿਨ ਸਵਾ ਛੇ ਵਜੇ ਕਬੂਤਰ ਫਿਰਦਾ ਸੀ
ਬਾਜੀ ਮਰੜ ਆ ਪੂਰੀ ਇਹਦਾ ਪੁੱਤ ਕਿਹੜਾ?
ਅੱਛਾ।
ਕਾਲਾ ਚੀਨਾ।
ਹਾਂ,
ਆ ਆ ਕਿਹੜਿਆਂ ਚੋਂ ਬਈ?
ਇਹ ਵੀ ਬਾਈ
ਭੂਸਲੀ ਜੀ।
ਇਹ ਬਾਈ ਇਹ ਪਿਓਰ ਆ ਬਾਈ ਇਹ ਧੰਨੇ ਵਾਲੇ।
ਕੋਈ ਕੱਢਦਾ ਬਾਈ ਇਹਨੂੰ ਸੌ ਚ ਇੱਕ
ਅੱਛਾ
ਹਾਂ, ਇਹ ਭੂਰੀਆਂ ਕਬੂਤਰੀਆਂ, ਭੂਰੀਆਂ ਲੀਲੀਆਂ ਤੈਨੂੰ ਤੇਰੇ ਸਾਹਮਣੇ ਆ ਰੱਤੇ ਰੁੱਤੇ ਫਿਰਦੇ ਸਾਰੇ, ਇਹ ਇਹਨਾਂ ਦੀ ਬਸ ਉਹ ਹੈ।
ਹਾਂ ਹਾਂ
ਇਹ ਜਿਹੜੀ ਆਪਣੇ ਕੋਲੇ ਆਹ ਕੱਢ ਦਿੰਦੇ ਆ, ਮੈਂ ਤਾਂ ਇਹ ਛੱਡਦਾ ਬਾਈ।
ਠੀਕ ਹੈ। ਅੱਛਾ, ਉਹ ਰੋਕ
ਹਾਂ, ਇਹ ਤਾਂ
ਕੋਲੇ ਹੀ ਰੱਖ ਲੈ।
ਲੈਂਦੇ ਇਹਨੂੰ।
ਨਹੀਂ ਬਾਈ ਆਪਾਂ ਰੱਖਦੇ, ਆਹ ਛੱਡਦੇ, ਇਹ ਨਹੀਂ ਆਪਾਂ ਛੱਡਦੇ ਆਪਾਂ। ਆਹ ਦੇ ਆ ਵੀ
ਦੇਖ ਲਓ ਵੀ ਮਿੱਤਰੋ,
ਫੜ ਲੈਣਾ।
ਆ ਇਹਦੇ ਨਾਲ ਕਬੂਤਰੀ ਦਿਖਾਉਣੀ ਆ। ਨਹੀਂ ਨਹੀਂ,
ਦਿਖਾ ਦੇ ਕਬੂਤਰੀ ਇਹਦੇ ਨਾਲ ਦੀ,
ਮਣੀ
ਆ ਜੋੜੇ ਦਾ ਕਿ ਗਿੱਦੜਾਂ ਵਾਲਾ ਤੇ
ਤੂੰ ਜਾ, ਇਹਨੂੰ ਨਹੀਂ ਪਤਾ ਹੁਣ, ਤੂੰ ਫੜ ਲੈਣਾ ਜੋਰੇ।
ਕੱਲ ਵਾਲਿਆਂ ਤੇ ਕਬੂਤਰੀ ਲਿਆ ਫੜ ਕੇ।
ਓਕੇ ਬ్రో,
ਆ ਫੜੀ ਵੀਰੇ।
ਆ ਫੜੋ ਕੋਈ ਕਬੂਤਰ ਯਾਰ।
ਇਹ ਕਬੂਤਰੀਆਂ ਬਾਈ ਆ ਆਪ ਵੀ ਬਹੁਤ ਉੱਡਦੀਆਂ ਰਹੀਆਂ ਇਹ।
ਆਹਾ ਜੀ।
ਇਹ ਕਬੂਤਰ ਜਿਹੜਾ ਬਾਈ ਤੈਨੂੰ ਮੈਂ ਕਿਹਾ ਸੀ ਸਵਾ ਛੇ ਵਜੇ ਫਿਰਦਾ ਸੀ, ਇਹ ਉਹਦਾ, ਹਾਂ ਉਹਦਾ ਪਿਓ ਆ ਇਹ ਬਾਈ। ਇਹਦਾ ਪਹਿਲਾਂ ਮੈਂ ਛੱਡਿਆ ਪੱਠਾ ਨਾਥਪੁਰੇ, ਬਹੁਤ ਚੰਗਾ ਉੱਡਿਆ, ਬਾਈ ਜਿੱਤੀ ਬਾਈ।
ਅੱਛਾ
ਹਾਂ, ਹਨੇਰੀ ਜੀ ਆ ਗਈ, ਸਾਨੂੰ ਡਰ ਸੀਗਾ, ਮੈਂ ਕਿਹਾ ਤਾਹਾਂ ਤੋਂ ਨਾ ਜਾ ਵੜੇ,
ਹੂੰ
ਇਹਨਾਂ ਨੇ
ਤੇ ਊਂ ਆ ਗਿਆ। ਚਲੋ ਦੋ ਕਬੂਤਰ ਹੋਰ ਸੀਗੇ ਉਹ ਤਾਂ ਬਹਿ ਗਏ ਸੀਗੇ, ਪਰ ਆਪਣਾ ਕਬੂਤਰ ਬਹੁਤ ਸੋਹਣਾ ਉੱਡਿਆ ਉੱਥੇ, ਡਿੱਗ ਪਿਆ, ਕੋਈ ਚੱਕ ਕੇ ਲੈ ਗਿਆ।
ਆਹ ਕਬੂਤਰੀ ਦੇ ਨਾਲ
ਤੇ ਆਹ ਕਬੂਤਰੀ ਇਹਦੇ ਨਾਲ ਲਾਈ ਸੀਗੀ, ਕਬੂਤਰੀ ਵੀ ਗੁਰਦੇਵ ਕਹਿੰਦੀ ਆ। ਕਬੂਤਰ ਆਪਣਾ ਮੰਨ ਕੇ ਚਲੋ ਆਇਆ ਵਿਆ ਸੀਗਾ, ਮੈਂ ਤੈਨੂੰ ਸਹੀ ਗੱਲ ਦੱਸਾਂ ਤੇ ਕਬੂਤਰ ਲਾਤ ਵਾਲੀ ਸੋਹਣੀ ਉੱਡੀ ਕਬੂਤਰ ਦੀ।
ਕੋਈ ਹਰੇ ਨਹੀਂ ਇਹਦਾ ਅੱਜ ਤੱਕ ਬਾਈ,
ਅੱਛਾ।
ਹਾਂ, ਘਰੇ ਵੀ ਮੰਨ ਕੇ ਚਲੋ ਵੀ ਆਪਣੇ ਕਬੂਤਰ ਇਹਦੇ ਨਾਲੇ ਤਾਂ ਨੀਵੇਂ ਨਹੀਂ ਉੱਡਦੇ, ਰੱਬ 'ਚ ਖੜ ਕੇ ਉੱਡਣਗੇ, ਨਾਲੇ ਜਾਂਦੇ ਨਹੀਂ ਬਾਈ।
ਜਿੰਨੇ ਛੱਡੇ ਆ ਨਾਲੇ ਜਾਂਦੇ ਨੇ।
ਭਾਵੇਂ ਨਾਲ ਪੂਲੀ ਛੱਡ ਦੇ, ਮੇਰਾ ਪੂਲੂ ਕੀ ਕਹਿਣਾ ਇੱਕ ਅੱਧਾ ਆ ਗਿਆ ਹੋਵੇ ਤੇ ਆਪਣਾ ਕਬੂਤਰ ਨਹੀਂ ਬਾਈ ਆਉਂਦਾ ਘਰੇ,
ਹਿਲਦਾ ਨਹੀਂ, ਉੱਤੇ ਖੜ ਕੇ
ਜਾਂਦੇ ਨਹੀਂ
ਨਾ ਘਰੇ ਨਹੀਂ ਆਉਂਦੇ।
ਜਾਂਦਾ।
ਬਾਈ, ਜਾਂਦੇ ਨਹੀਂ ਜਮੀ
ਨਥਾਣੇ ਦੇਖ ਲੈ, ਨਥਾਣੇ ਆ
ਉਹ ਬਾਈ ਹੁਣ ਮੇਨ ਪ੍ਰੋਬਲਮ ਇਹੀ ਆਉਂਦੀ ਆ, ਕਬੂਤਰ ਸਾਰਿਆਂ ਕੋਲ ਹੀ ਵਧੀਆ ਨੇ ਪਰ ਭੱਜ ਜਾਂਦੇ ਆ ਕਬੂਤਰ ਬਾਜੀ 'ਚ।
ਬਾਈ। ਉਹ ਕਾਰਨ ਪਤਾ ਕੀ ਹੁੰਦਾ, ਜਿਵੇਂ ਆਪਾਂ ਕਬੂਤਰ ਨਹੀਂ ਜੋੜਾ ਸਹੀ ਲੱਗਦਾ ਜਾਂ ਕੋਈ ਮੈਸ ਹੋ ਗਈ, ਮੈਸ ਤੋਂ ਬਾਈ ਜਾਊਗਾ। ਜਿੰਨਾ ਇਹ ਪਿਓਰ ਕਬੂਤਰ ਆ, ਕਬੂਤਰ ਜਾਣਗੇ ਨਹੀਂ ਇਹ। ਲੋਕ ਕਹਿੰਦੇ ਵੀ ਲਾਲ ਚੀਨੇ ਕਬੂਤਰ ਉੱਤੋਂ ਆ ਕੇ ਬਹਿ ਜਾਂਦੇ, ਜ਼ੋਰ ਨਹੀਂ ਲਾਉਂਦੇ, ਜਿੰਨੇ ਸਾਡੇ ਕੋਲੇ ਆ ਇਦਾਂ ਕੋਈ ਗੱਲ ਨਹੀਂ ਹੋਈ।
ਆ ਯਾਰ ਸੇਮੇ ਦੇ ਆ ਯਾਰ, ਤੈਨੂੰ ਬਾਈ ਤੈਨੂੰ ਮੈਂ ਦੱਸਦਾ, ਸੇਮੇ ਦੇ ਬੰਦੇ ਆ ਮੱਖਣ ਕੇ ਆਪਣੇ ਨਾਲ ਵਧੀਆ ਲਿਆ ਜਾ ਘੋਕੇ ਕੇ।
ਕੋਕੇ ਕੇ।
ਅੱਛਾ,
ਉਹ ਬੰਦੇ ਕਹਿੰਦੇ ਕਹਿੰਦੇ ਵੀ ਤੂੰ ਸਾਨੂੰ ਕਬੂਤਰ ਦੇ ਯਾਰ, ਸਾਡੇ ਕਬੂਤਰ ਯਾਰ ਖੜਦੇ ਨਹੀਂ, ਕਹਿੰਦੇ ਸਾਡੇ ਤਾਂ ਐ ਨਹੀਂ ਪਤਾ ਦਸ ਇੱਧਰ ਨੂੰ ਲੰਘ ਜਾਂਦੇ, ਚਾਰ ਇੱਧਰ ਨੂੰ ਲੰਘ ਜਾਂਦੇ, ਚਾਰ ਇੱਧਰ ਨੂੰ, ਕਹਿੰਦਾ ਨਿੱਤ ਰੋਜ਼ ਸਾਡਾ ਟੂਰ ਕਿਤੇ ਨਾ ਕਿਤੇ ਤਾਂ ਹੁੰਦਾ। ਐਤਕੀ ਚੱਲ ਕਬੂਤਰੀਆਂ ਵੀ ਲੈ ਕੇ, ਹਾਂ
ਫਿਰ ਬੰਦਾ ਮਗਰ ਫਿਰੀ ਜਾਂਦਾ, ਫਿਰ ਬੰਦਾ ਦੁਖੀ ਹੋ ਜਾਂਦਾ ਯਾਰ ਅਗਲਾ।
ਹਾਂ, ਉਹਦਾ ਫਾਇਦਾ ਕੋਈ, ਦੁਖੀ ਹੋ ਜਾਂਦਾ ਬਾਈ।
ਕਬੂਤਰੀਆਂ ਵੀ ਲੈ ਕੇ ਗਿਆ ਐਤਕੀ ਉਹ ਸਾਡੇ ਤੋਂ, ਇਸ ਕਰਕੇ ਮੈਂ ਕਿਹਾ ਤੂੰ ਮੈਨੂੰ ਦੇ ਯਾਰ ਵੀ ਮੈਂ ਪਾਉਣਾ ਤੇਰੇ ਵਾਲੇ ਕਬੂਤਰ, ਮੈਂ ਕਿਹਾ ਆਪਣੇ ਵਾਲੇ ਤੁਰ ਕੇ ਦਿਖਾਉਣਾ।
ਹੂੰ ਹੂੰ
ਤੇ ਐਤਕੀ ਬਈ ਆਪਣੇ ਤੋਂ ਲੈ ਜਾ ਅੱਗੇ ਲੈ ਗਿਆ ਉਹ ਵਧੀਆ।
ਹੂੰ
ਗਾਂ ਇਹਨਾਂ ਦਾ ਪੁੱਤ ਬਾਈ ਇਹ।
ਹਾਂ ਐਰ ਜੇ ਕਬੂ- ਸਾਰੇ ਰੰਗ ਹੀ ਕੱਢਦਾ,
ਇਹ ਸਾਰੇ ਰੰਗ ਵਾਲੇ ਹੁਣੇ ਕੱਢਦੇ ਇਹ,
ਆ ਫੜੀ ਬਈ
ਗੋਲੇ ਵੀ ਕੱਢ ਕੇ
ਕੋਈ ਗੋਲੇ ਸਵਾਹ ਰੰਗੇ
ਗੋਲੇ, ਲੀਲੇ, ਸਵਾਹ ਰੰਗੇ, ਸਿਲਵਰ ਐਂ ਵੀ ਕੱਢਦੇ ਆ। ਪਾਕਿਸਤਾਨੀ ਟੈਡੀ ਕਬੂਤਰ ਹੁੰਦੇ ਆ।
ਆ, ਇੱਕ ਇੱਥੇ ਗੋਲਾ ਜਿਹਾ ਵੀ ਬੈਠਾ ਬਾਈ।
ਖੱਟੇ ਅੱਖਾਂ ਦਾ ਗੋਲਾ ਲਈ ਫੜ ਕੇ।
ਤੋਤੇ ਜਿਹੜੀ ਚੁੰਝ ਆ ਇਹਦੀ ਹਨਾ।
ਹਾਂ,
ਬਾਈ ਯਾਰ ਉੜਦੇ ਵਾਲੇ ਆ ਯਾਰ, ਕਹਿਣ ਨੂੰ
ਚਿੱਟੇ ਵੀ ਹੈਗੇ ਬਈ।
ਬਾਲੇ ਡਾਵੇ ਕਬੂਤਰ ਬਾਈ ਇਹ।
ਕੀ ਕਹਿਣਾ। ਹੁਣ ਸਾਨੂੰ ਇਹਦਾ ਐਂ ਤਾਂ ਪਤਾ ਨਹੀਂਗਾ ਵੀ ਆ ਕਬੂਤਰ ਦੀ ਨਸਲ ਕੀ ਆ।
ਅੱਛਾ,
ਅਸੀਂ ਗੁਰਦੇਵ ਵਾਲੀ ਕਹਿਣਾ ਜ਼ਿਆਦਾਤਰ ਇਹਨਾਂ ਨੂੰ।
ਹਾਂ ਆਹ ਕਬੂਤਰੀ ਗੁਰਦੇਵ ਵਾਲੇ ਕਬੂਤਰਾਂ ਦੀ ਆ, ਇਹ ਸਾਨੂੰ ਪਤਾ।
ਹਾਂ,
ਉੱਡਦੇ ਵਧੀਆ ਹੈ।
ਆ ਵੀ ਇਹਦਾ ਇਹਦਾ ਸਗਾ ਭਾਈ ਹੈ ਬਾਈ ਇਹ।
ਮੈਂ ਕਿਹਾ ਯਾਰ
ਪਹਿਲਾ ਪੱਠਾ।
ਸਭ ਤੋਂ ਪਹਿਲਾਂ ਪੱਠਾ ਇਹ ਕੱਢਿਆ ਸੀਗਾ।
ਹੁਣ ਆਹ ਕਬੂਤਰ ਨੂੰ ਹਰੇਕ ਫੜ ਕੇ ਐਂ ਕਹਿ ਦੂਗਾ ਬਾਈ ਇਹ ਤਾਂ ਯਾਰ ਉਹੀ ਆ ਹੈਂ।
ਹਾਂ,
ਨੀਲਿਆਂ ਜਿਹਿਆਂ ਨੂੰ ਲੋਕ ਘੱਟ ਹੀ ਪਸੰਦ ਕਰਦੇ ਆ।
ਤੇ ਇਹ ਇਹ ਬਾਈ ਸਾਨੂੰ ਪਤਾ ਵੀ ਕੀ ਹੈ ਤੇ ਹਾਂ ਵੀ ਕਿਵੇਂ ਉੱਡਦੇ।
ਇਹਦੇ
ਉਹ ਨੀਲਾ ਦਿਖਾ ਦੇ ਜਿਹਦਾ ਗੋਲਾ ਗਿੱਦੜੀ ਚ ਮਾਰਿਆ।
ਉਹ ਪਰ ਇਹ ਜਿੱਥੇ ਉੱਡਦੇ ਆ ਫਿਰ ਤਾਂ ਤਾਂ ਨਹੀਂ ਕਰਾਉਂਦੇ
ਉਹ ਹਰੀ ਲਾਲ
ਹਾਂ ਉਹ ਕੱਢ ਲੈ
ਨੇ।
ਬਗਲ ਵਾਲਾ ਗੋਲਾ ਕਿੱਥੇ ਆ?
ਗੋਲਾ ਕੱਢੀ, ਉਹ ਆਹ ਗੋਲਾ ਕੱਢ ਦਿਆ।
ਆ ਸੀ।
ਲਓ ਵੀ ਮਿੱਤਰੋ, ਅੱਜ ਜਿਹੜੇ ਏਰੀਏ 'ਚ ਤੁਹਾਨੂੰ ਲੈ ਕੇ ਆਏ ਹੋਏ ਆ ਅਸੀਂ, ਇੱਥੇ ਕਬੂਤਰਬਾਜੀ ਦਾ ਗੜ੍ਹ ਆ।
ਇੱਕ ਗਾਡੀ ਵਾਲੇ ਵਾਲਾ ਦਿਖਾ ਦੇ ਵੀ ਉਹਦਾ ਭਰਾ ਤਿੰਨ ਵਾਰੀਆਂ ਜਿੱਤਿਆ ਸੀ ਦੋ
ਬਾਕੀ ਬਾਜ਼ੀਆਂ ਵਾਲੀ ਗੱਲ ਕਰ ਲਾ।
ਜਿੰਨੇ ਵੀ ਕਬੂਤਰਬਾਜੀ ਨੂੰ ਪਿਆਰ ਕਰਨ ਵਾਲੇ ਆ ਤੇ ਆਪਦਾ ਸ਼ੌਂਕ ਵੀ ਕਰੋ ਤੇ ਨਾਲ ਨਾਲ ਸਾਨੂੰ ਦੱਸਿਓ ਵੀ ਕਮੈਂਟ ਕਰਕੇ ਕਿਵੇਂ ਦੀ ਲੱਗੀ ਵੀਡੀਓ। ਤੇ ਬਾਈ ਉਹਨਾਂ ਨੇ ਆਪਾਂ ਨੂੰ ਕਬੂਤਰ ਦਿਖਾਏ ਆ ਸਾਰੇ।
ਮਲੂਕੇ ਵਾਲਾ ਕੱਢ ਲੈ।
ਆਪਣੀ ਬਾਈ
ਆਹੋ
ਲਓ ਬਾਈ, ਨੀਲਿਆਂ ਨੂੰ ਬਾਈ ਗੱਲ ਪੱਕੀ ਆ ਨਾ, ਘੱਟ ਹੀ ਪਸੰਦ ਕਰਦੇ ਆ ਨਾ ਲੋਕ।
ਹਾਂ ਬਾਈ ਬਾਹਲੇ ਡਾਵੇ ਆ, ਜਿੰਨੇ ਕਹਦੇ ਉਨੇ ਹੀ ਡਾਵੇ ਆ।
ਅਸੀਂ ਜਾਂਦੇ ਹੁੰਦੇ ਆ ਤਾਂ ਬੰਦੇ ਦੇ ਇੱਕ ਅੱਧਾ ਹੀ ਹੁੰਦਾ ਕੋਲੇ ਖੁੱਡੇ 'ਚ।
ਇੱਥੇ ਤਾਂ ਤੁਹਾਨੂੰ ਜ਼ਿਆਦਾਤਰ ਲੀਲੇ ਤੇ ਰੱਤੀ ਮਿਲਣਗੇ ਬਾਈ।
ਆਪਾਂ ਨੂੰ ਤਾਂ ਬਾਈ ਪਸੰਦ ਹੀ ਇਹ ਆ।
ਹੂੰ
ਐਂ ਤਾਂ ਆਪਾਂ ਹੁਣ ਚਿੱਟੇ ਕਬੂਤਰ ਕਿਹੜਾ ਹੈ ਨਹੀਂ ਆਪਣੇ ਕੋਲੇ, ਰੱਖਦੇ ਆ ਲਾਲ ਚੀਨੇ ਵੀ ਰੱਖਦੇ ਆ।
ਹੂੰ ਹੂੰ
ਆਹ ਕਬੂਤਰ ਆ, ਇਹਦਾ ਪੱਠਾ ਪਿਛਲੇ ਸਾਲ ਦੀ ਗੱਲ ਹੀ ਆ ਮੈਨੂੰ ਲੱਗਦਾ, ਪਰਾਰ ਗੱਲ।
ਪਰਾਰ ਦੀ ਗੱਲ ਆ, ਪਰਾਰ ਦੀ ਗੱਲ
ਹਾਂ ਤੇ
ਇੱਕੀ ਦੀ ਗੱਲ ਆ।
ਇੱਕੀ ਦੀ।
ਗੋਲਾ ਸੀਗਾ, ਉਹ ਵੀ ਕਬੂਤਰ ਗੋਲਾ ਸੀਗਾ, ਦੋ ਤਿੰਨ ਬਾਜ਼ੀਆਂ ਜਿੱਤ ਗਿਆ ਬਾਈ, ਮੱਲੇ ਛੱਡਿਆ
ਹਾਂ,
ਅੱਛਾ,
ਤੇ ਗਿੱਦੜੀ ਉੱਡਿਆ ਆਪਣਾ, ਦੋਨੇ ਥਾਵਾਂ ਤੇ ਹੱਥ ਨਹੀਂ ਹਨੇਰਾ ਹੀ ਕੀਤਾ।
ਗਿੱਦੜੀ ਛੱਡਿਆ। ਹੂੰ, ਨਹੀਂ ਰਹੀ ਕੀਤਾ, ਸੱਤ ਤੋਂ ਸੱਤ ਹੀ ਕੀਤੇ ਉਹਨੇ ਬਾਈ।
ਤੇ ਆਪਣਾ ਘਰੋਂ ਹਨੇਰੀ ਜੀ ਲੈ ਗਈ ਇੱਕ ਦਿਨ ਚੱਕ ਕੇ ਤੇ ਬੇਗੇ ਜਾ ਵੜਿਆ ਤੇ ਬੇਗੇ ਵੀ ਬਾਈ ਦੇਣੀ।
ਬੇਗੇ ਜਾਵੜੇ ਸੱਤ ਹੀ ਕੀਤੇ ਉੱਥੇ ਵੀ ਉਹਨੇ, ਦਿਨ ਹੀ ਲਾਇਆ ਉੱਥੇ ਵੀ।
ਹਾਂ ਆ ਗੱਡੀ ਮੰਨੇ ਵਾਲਾ ਕਬੂਤਰ ਕੱਢ ਲੈ, ਕੱਢ
ਆ ਲਓ ਬਾਈ,
ਇਹ ਅਠਾਰਾਂ ਛੱਡੇ ਕਿ ਉੱਨੀ ਛੱਡੇਗਾ ਹੈ ਉਹਨੇ ਮਲੂਕੇ
ਆਪਣੀ ਵੀਰੇ।
ਐਨੂੰ ਫੜਾ ਦੇ।
ਅਠਾਰਾਂ ਚ ਸੀ।
ਇਹ ਨਹੀਂ ਯਾਰ ਮੰਨੇ ਵਾਲਾ ਕਬੂਤਰ ਕੱਢ ਕੇ ਆਹ ਦੇ ਫਿਰ ਓਏ ਉਹ ਵਗ ਗਿਆ।
ਪਹਿਲਾਂ ਆਹ ਦਿਖਾਉਣਾ ਸੀ ਆ ਪੂਰੀ ਦਾ,
ਚੱਲ ਸੋਨੀ ਆ ਦੱਸੀ ਇਹਦੇ ਬਾਰੇ।
ਇਹ ਵੀ ਕੋਰਾ ਹੀ ਰੱਖਿਆ ਹੋਇਆ ਬਾਈ,
ਹਾਂ, ਇਹ ਵੀ ਕੋਰਾ ਹੀ ਰੱਖਿਆ ਹੋਇਆ ਬਈ। ਇਹ ਗਰਮੀਆਂ ਚ ਬਾਈ ਯਾਰ ਜੋੜਾ ਲੱਗਿਆ ਹੋਇਆ ਸੀਗਾ ਤੇ ਕੱਢ ਲਿਆ ਬੱਚਾ।
ਅੱਛਾ।
ਇਹਦੀ ਭੈਣ ਸੀ ਨਾਲ ਇੱਕ ਪੱਠੀ ਭੂਰੀ, ਉਹ ਤਾਂ ਮਰ ਗਈ ਵਾਹਵਾ ਹੋ ਕੇ। ਇਹ ਫਿਰ ਮੈਂ ਗਰਮੀਆਂ 'ਚ ਤੈਨੂੰ ਪਤਾ ਕਿੱਥੇ ਬੱਚੇ ਗੁੱਚੇ ਗਜਾਏ ਜਾਂਦੇ ਆ,
ਹੂੰ ਹੂੰ
ਕੋਰਾ ਰੱਖ ਲਿਆ ਸੀ ਉਦੋਂ
ਆਪਣੇ ਤੋਂ ਤਾਂ ਨਹੀਂ ਹੁੰਦਾ ਇਹ, ਪਰ ਉਵੇਂ ਹੀ ਰਹਿ ਗਿਆ। ਨਹੀਂ ਛੱਡ ਦਿੰਦੇ ਜੇ ਗਿੱਝ ਜਾਂਦਾ ਤੇ ਚੱਲ ਤੇ ਚੱਲ ਵਧੀਆ ਸੋਹਣਾ ਲੱਗਦਾ ਇਹੋ ਜਿਹਾ ਵੀ ਹੋਵੇ ਇੱਕ ਪਿਓਰ ਆ ਜਮਾ ਬਈ ਇਹ ਵੀ।
ਹੂੰ ਵਧੀਆ ਬਾਈ, ਵਧੀਆ ਗਾ। ਆ ਲੈ ਵੀਰੇ,
ਆ। ਆ ਵੀ ਦਿਖਾ, ਆ ਮਲੂਕੇ ਛੱਡਿਆ ਸੀ ਬਾਈ
ਉਰੇ ਦੇ ਇਧਰ ਮਣੀ, ਇੱਧਰ ਦੇ ਲਾਲ ਜੀ ਨਾ ਕਬੂਤਰ ਦੇ। ਇਹ ਕਬੂਤਰ ਮਲੂਕੇ ਛੱਡਿਆ ਸੀ ਬਾਈ ਬਾਜੀ ਹੋ ਗਏ।
ਇਹ ਮਲੂਕੇ ਬਾਈ ਕੀ ਜਿਹੜਾ?
ਉੱਨੀ ਉੱਨੀ ਚ ਛੱਡਿਆ ਸੀ ਆਪਾਂ ਉੱਨੀ ਚ।
ਹਾਂ, ਉੱਨੀ 'ਚ ਛੱਡਿਆ ਸੀ ਇਹ ਕਬੂਤਰ।
ਇਹ ਹਰਦਾ ਮੇਰੇ ਹਿਸਾਬ ਨਾਲ ਛੇਵਾਂ ਖਣੀ ਸੱਤਵਾਂ ਹਰਦਾ ਨਾ,
ਹਾਂ, ਛੇਵਾਂ ਸੱਤਵਾਂ ਹਾਰ ਗਿਆ ਸੀਗਾ ਤੇ ਕਬੂਤਰ ਨੇ ਇੰਨਾ ਵਿੱਤ ਲਾਇਆ ਸੀਗਾ ਟਾਵਰ ਤੇ, ਤਾਂ ਬੈਠਣ ਵਗ ਗਿਆ ਤੇ ਤਾਂ ਜੜਾਂ ਚ ਆ ਕੇ ਵੱਜਿਆ ਬਈ ਇਹ, ਤਾਹਾਂ ਤੋਂ ਥੱਲੇ ਡਿੱਗਦਾ ਡਿੱਗਦਾ ਵੀ ਇੰਨਾ ਵਿੱਤ ਲਾਇਆ ਕਬੂਤਰ ਨੇ।
ਟਾਵਰ 'ਚ ਬਹਿਣ ਜਾ ਵੜਿਆ ਸੀਗਾ ਬਾਈ।
ਇਹ ਜਮਾ ਪਿਓਰ ਆ ਬਈ, ਇਹ
ਤੇ ਜਦੋਂ ਅਸੀਂ ਗਏ ਬਈ ਦਸ ਬੰਦੇ ਇਹਨੂੰ ਚੱਕਣ ਵਾਲੇ ਸੀ ਥੱਲੇ, ਤੇ ਕੋਠੇ ਤੋਂ ਛਾਲ ਮਾਰ ਕੇ ਕਬੂਤਰ ਚੱਕ ਕੇ ਲਿਆਂਦਾ ਸੀ।
ਅੱਛਾ।
ਪੱਲੇ ਦਿਖਾਈ।
ਤੇ ਕਦੋਂ ਚੱਕ ਕੇ ਲਿਆਂਦਾ ਕਹਿੰਦੇ ਬਈ ਸੱਪ ਹੀ ਤਾੜੀ ਫਿਰਦੇ ਹੋ।
ਬੜਾ ਨਜਾਇਜ਼ ਜ਼ਿਆਦਾ ਡਾਵਾ ਕਬੂਤਰ ਜਿੰਨਾ ਵੀ ਕਹਦੇ ਹੁੰਦਾ
ਬਹੁਤ ਡਾਵਾ ਕਬੂਤਰ ਸੀ, ਬਸ ਥੋੜੀ ਕੋਈ ਸਾਡੀ ਗਲਤੀ ਹੋ ਗਈ, ਮਿਸਟੇਕ ਹੋ ਗਈ ਸਾਤੋਂ।
ਇਹਦਾ ਯਾਰ ਬਈ। ਲਾਲਚੀ ਨੇ ਇਹ ਸਾਡੇ ਕਬੂਤਰ, ਜਿਵੇਂ ਤੈਨੂੰ ਮੈਂ ਦੱਸਿਆ ਨੇ, ਵਿੱਚ ਕਬੂਤਰ ਜ਼ੋਰ ਬਾਹਲਾ ਲਾਉਣ ਲੱਗ ਜਾਂਦੇ ਨੇ ਘਰੇ, ਉਹ ਦੇਖ ਲਿਆ ਸੀ ਬਾਜੀ, ਉਹ ਕਬੂਤਰ ਬਾਜੀ ਮਸਾਂ ਹੀ ਜਿੱਤਦਾ
ਹੂੰ ਹੂੰ
ਹੂੰ
ਜਿਹੜਾ ਘਰੇ ਬਾਹਲਾ ਜ਼ੋਰ ਲਾਉਣ ਲੱਗ ਜਾਂਦਾ।
ਘਰੇ ਹੀ ਜਾਨ ਤੋੜ ਲੈਂਦਾ।
ਜਾਣ ਬਾਤ ਹੀ ਨਹੀਂ ਆਉਂਦਾ ਬਾਈ, ਪਹਿਲੀ ਗੱਲ ਦੋ ਦੋ ਤਿੰਨ ਤਿੰਨ ਦਿਨ ਪਾਣੀ ਨਹੀਂ ਖਿੱਚਦੇ ਇਹ।
ਹਾਂ, ਇੱਕ ਕਬੂਤਰ ਇੱਥੇ ਹੋਰ ਆ, ਤੈਨੂੰ ਉਹ ਦਿਖਾ ਦਿੰਦੇ ਆ ਬਾਈ। ਆਹ ਕਬੂਤਰ ਆਇਆ ਪਿਆ ਆਪਣੇ ਤੋਂ ਮੰਨੇ ਤੋਂ ਬਾਈ ਤੋਂ ਗਾਗੋਵਾਲ, ਇਹ ਰਾਜਨ ਕੇ ਵਾਲਾ ਗਾ ਤੇ ਉਹਨੇ ਆਪਾਂ ਨੂੰ ਕਹਿ ਕੇ ਦਿੱਤਾ ਰਾਜਨ ਕੇ ਵਾਲਾ।
ਗਾਗੋਵਾਲ ਵਾਲੇ ਮੰਨੇ ਤੋਂ ਆਇਆ ਹੋਇਆ।
ਹੂੰ ਲੱਭਾ ਵਾ ਉਹਦਾ ਨਾ ਕਬੂਤਰ।
ਹਾਂ
ਇੱਕ ਘੰਟਾ ਤੇ ਦਸ ਮਿੰਟ ਦੀ ਇਹਨੇ ਵਿੱਥ ਪਾਈ ਸੀ ਬਾਈ ਜਿੱਤ ਕੇ, ਤੇ ਨਾਮ ਵੀ ਮੈਨੂੰ ਲੱਗਦਾ ਜਿੱਤਿਆ ਕਬੂਤਰ ਨੇ, ਪਰ ਐਵੇਂ ਮੈਂ ਤੈਨੂੰ ਕਹੀ ਜਾਵਾਂ ਉਹ ਜਿੱਤ ਲਿਆ ਉਹ ਜਿੱਤ ਲਿਆ, ਪਰ ਉਹਨੂੰ ਪਤਾ ਹੈਗਾ, ਮੈਂ ਇੰਨੀ ਗੱਲ ਤਾਂ ਨਹੀਂ ਕੀਤੀ। ਇਹ ਰਾਜਨ ਕੇ ਵਾਲਿਆਂ ਦਾ, ਇਹਦੇ ਆਪਣੇ ਕੋਲੇ ਹੈਗੇ ਦੋ ਬੱਚੇ, ਆਪਾਂ ਛੱਡਾਂਗੇ।
ਇੱਕ ਦੀ ਛੱਡਾਂਗੇ ਫਿਰ ਰਿਜ਼ਲਟ ਦੱਸਾਂਗੇ ਬਾਈ।
ਤੁਸੀਂ ਫਿਰ ਜ਼ਿਆਦਾਤਰ ਆਪਦੇ ਵਾਲਾ ਹੀ ਸਮਾਨ ਤੁਹਾਤੋਂ ਸਮਝਦਾ ਨਹੀਂ ਹੈਗਾ, ਤਾਂ ਕਰਕੇ
ਹਾਂ
ਬਹੁਤ ਬਹੁਤ ਚੰਗੇ
ਕਬੂਤਰ ਹੀ ਬਹੁਤ ਆ ਬਾਈ
ਦੂਜਾ।
ਉੱਡਦੇ ਆ ਬਾਈ ਯਾਰ, ਬਾਹਲੇ ਨਜਾਇਜ਼ ਜ਼ਿਆਦੇ ਚੰਗੇ ਉੱਡਦੇ ਕਬੂਤਰ, ਐਵੇਂ ਤੈਨੂੰ ਕਹੀ ਜਾਵਾਂ।
ਸਾਡੇ ਕੋਲੇ।
ਲਓ ਬਾਈ।
ਉੱਚਾ ਕਰਦਾ ਮਾੜਾ ਤਾਂ।
ਕਿਹੜੀ
ਇਹ ਵੀ ਬਾਈ ਬਿੰਦਰ ਨੇ ਕਬੂਤਰ ਬਾਠੀ ਛੱਡਿਆ ਸੀਗਾ,
ਅੱਛਾ
ਉਹਦੀ ਧੀ ਸੀਗੀ ਲਾਲ ਚੀਨੀ ਕਬੂਤਰੀ, ਉਹ ਇੱਥੇ ਆਪਣੇ ਕੋਈ ਬੰਦਾ ਇੱਥੇ ਉਹਦੇ ਕੋਲੇ ਸੀਗੀ ਤੇ ਉਹਦੇ ਤੋਂ ਆਪਣਾ ਲਿਆਂਦੀ, ਉਹਦਾ ਗਾਹਾਂ ਪੱਠਾ ਇਹ ਬਹੁਤ ਜ਼ਿਆਦਾ।
ਅੱਛਾ।
ਤਿੰਨ ਭਰਾ ਸੀ ਬਾਈ, ਫਿਰ ਇਹ ਤਿੰਨਾਂ ਨੇ ਮੈਨੂੰ ਪਤਾ ਵੀ ਜਦੋਂ ਛੱਡਦੇ ਸੀਗੇ ਜ਼ੋਰ ਲਾ ਕੇ ਤਿੰਨੇ ਬਾਹਰ ਡਿੱਗਦੇ ਸੀ।
ਅੱਖ ਕਿੰਨੀ ਭੈੜੀ ਆ ਨਾ ਇਹਦੀ।
ਹਾਂ, ਤਿੰਨੇ ਬਾਹਰ ਡਿੱਗਦੇ ਸੀਗੇ,
ਵੀਹਾਂ ਚੋਂ ਚੱਕ ਕੇ ਲਿਆਉਣੇ ਪੈਂਦੇ ਸੀ ਬਾਈ, ਜਾਂ ਕੋਈ ਕੋਠੇ 'ਤੇ ਡਿੱਗ ਪਿਆ ਜਾਂ ਕੋਈ ਵੀਹ 'ਚ ਡਿੱਗ ਪਿਆ, ਐਂ ਰੋਕਣੇ ਪਏ
ਇਹ ਤਿੰਨੇ ਹੀ ਰੋਕਣੇ ਪੈ ਗਏ, ਇਸ ਕਰਕੇ
ਅੱਛਾ।
ਸਾਰੇ ਸਾਨੂੰ।
ਰੋਕਣੇ ਪੈ ਗਏ ਇਹ ਕਬੂਤਰ। ਮੈਂ ਕਿਹਾ ਵੀ ਬਾਅਦ ਚੋਂ ਮੈਂ ਕਿਹਾ ਵੀ ਕਾਹਨੂੰ ਐਵੇਂ ਨਸਲਾਂ ਗਵਾਉਣੀਆਂ ਇਹਨਾਂ ਦੇ, ਗਾਹਾਂ ਇਹਨਾਂ ਨੇ ਪੈਦਾ ਕੀਤੇ ਆ ਇਹ ਫਿਰ ਸਾਰੇ।
ਹੂੰ ਹੂੰ
ਆਹ ਮੰਨ ਕੇ ਚਲੋ ਲਾਲਚੀ ਨੇ।
ਲਾਲ ਚੀਨੇ ਭੂਰੇ ਲੀਲੇ ਸਾਰੇ ਇਹਨਾਂ ਤੋਂ ਪੈਦਾ ਹੋਏ ਹੋਏ ਆ ਬਾਈ।
ਇਹ ਬਾਈ।
ਆਹ ਕਬੂਤਰ ਇੱਥੇ ਨਿੰਮ ਵਾਲਾ ਕਬੂਤਰ ਵੱਜਦਾ ਹੁੰਦਾ ਸੀ ਸਾਡੇ, ਇਹਨਾਂ ਨੂੰ ਪਤਾ ਸੀਗਾ ਵੱਡਾ ਕਬੂਤਰ।
ਤੇਜੂ ਵਾਲਾ ਕਬੂਤਰ ਸੀ ਬਾਈ,
ਅੱਛਾ
ਗਾਹਾਂ ਇਹ ਉਹ ਰੱਤਾ ਕਬੂਤਰ ਪੁੱਲਿਆਂ ਤੇ ਇਹਨਾਂ ਦੇ ਵਿਸਾਖੀ ਕੇ ਘਰੇ ਸੀਗਾ, ਇਹਦਾ ਡੈਡੀ ਆਪਣਾ ਹਰਮਨ ਦਾ ਜਾਦੂ ਇਹ ਲੈ ਕੇ ਗਿਆ ਸੀਗਾ ਨਿੰਮ ਵਾਲਾ ਕਬੂਤਰ ਰੱਤਾ।
ਜੀ।
ਉਹ ਕਬੂਤਰ ਮੰਨ ਕੇ ਚਲੋ ਵੀ ਗਾਹਾਂ ਪੱਠਾ ਸੀਗਾ ਰੱਤਾ ਉਹਦਾ ਵੀ, ਤੇ ਇਹ ਗਾਹਾਂ ਉਹਨਾਂ ਦਾ। ਇਹ ਦੋ ਬਾਜ਼ੀਆਂ ਛੱਡਿਆ, ਦੋਨੇ ਹੀ ਹਰ ਗਿਆ।
ਅੱਛਾ, ਫਿਰ ਤੁਸੀਂ ਰੋਕ ਲਿਆ ਇਹ।
ਹਾਂ, ਬਹੁਤ ਜ਼ਿਆਦਾ ਚੰਗਾ ਉੱਡਿਆ ਦੋਨੇ ਬਾਜ਼ੀਆਂ ਤੇ।
ਲਾਦ ਵੀ ਬਾਕੀ ਦੀ ਬਹੁਤ ਉੱਡਦੀ ਆ ਬਾਈ।
ਇਹਦੀ ਲਾਦ ਆਪਣੀ ਤਿੰਨ ਬਾਜ਼ੀਆਂ ਛੱਡੀ, ਇੱਕ ਕਬੂਤਰੀ, ਇੱਕ ਘੋਲ ਕੇ ਛੱਡੀ, ਉਹਦੇ ਹਰ ਗਈ। ਦੂਜੀ ਬਾਜ਼ੀ ਛੱਡੀ ਦੀਨੇ ਕਾਂਗੜ ਛੱਡੀ, ਪੂਰੀ ਟਾਵਰ ਤੇ ਆਏ ਵਾਰੀ ਟਾਵਰ ਤੇ ਬਹਿੰਦੀ ਸੀ ਘਰੇ ਬਾਈ।
ਗਿੱਦੜੀ ਦੀਨੇ, ਹਾਂ ਦੀਨੇ ਜਿੱਤ ਗਈ ਸੀ,
ਉੱਥੇ ਦੀਨੇ ਕਾਂਗੜ ਜਾ ਕੇ ਕਿਤੋਂ ਮਰਜ਼ੀ ਪੁੱਛ ਲਈ ਬਾਈ, ਅੱਠ ਦਸ ਟਾਵਰ ਹੋਣਗੇ ਤੇ ਟਾਵਰ ਕੰਨੀ ਝਾਕੀ ਨਹੀਂ। ਤੇ ਉਦੋਂ ਬਾਅਦ ਗਿੱਦੜੀ ਜਿੱਤੀ, ਉਹਦੇ ਗਿੱਦੜੀ ਗਵਾਚ ਗਈ, ਕਾਲਸਰੀ ਕਬੂਤਰੀ ਸੀ,
ਨੇਰੀ ਆ ਗਈ ਸੀ ਉਦੋਂ ਥੋੜੀ
ਨਿਉਰ ਵਾਲੀ ਹੈ ਨੀ ਕਬੂਤਰੀ, ਨਿਉਰ ਵਾਲੀ।
ਨਿਓਰ ਵਾਲੀ ਕਬੂਤਰੀ ਗਵਾਚ ਗਈ।
ਪਿਓ ਬੈਠਾ
ਆ ਲਓ ਵੀਰੇ।
ਗਾਜੀਆਂ ਨਾਲ ਕਬੂਤਰ
ਡੋਡੀ
ਆ ਆ ਗਾਜੀਆਂ ਵਾਲਾ ਕਬੂਤਰ ਆਪਣਾ, ਇਹ ਕਾਕੇ ਕੇ ਵਾਲਿਆਂ ਦਾ, ਤੇ ਜਿਹੜਾ
ਵਾਹ ਜੀ, ਕਿਆ ਬਾਤ ਹੈ।
ਜਿਹੜਾ ਕਬੂਤਰ ਆਇਆ ਸਰਾਨੇ ਚ
ਕਬੂਤਰ ਆਪਣੇ ਕੋਲੇ ਆਇਆ ਸੀਗਾ, ਇਹ ਉਹ ਤੈਨੂੰ ਤੁਹਾਨੂੰ ਦੱਸੀ ਸੀ ਗੱਲ, ਕਾਲਾ ਚੀਨਾ ਕਬੂਤਰ ਆਇਆ ਸੀਗਾ,
ਆਇਆ ਸੀ ਉਹਦਾ ਬਈ ਇਹ
ਹੂੰ ਹੂੰ।
ਸਾਖੀ ਦਾ ਬਿੰਦਰ ਗਿੱਲ ਨਾਲ,
ਸਾਹ ਅੱਖੀ ਕਬੂਤਰੀ ਸੀਗੀ, ਵਿੰਦਰ ਕੇ ਘਰੋਂ ਆਈ ਵੀ।
ਬੋਲ ਲੱਗ ਗਿਆ।
ਤੇ ਜਿਹੜਾ ਕਬੂਤਰ ਆਇਆ ਸੀ ਉਹਦੇ ਨਾਲ ਲਾ ਕੇ ਬਾਈ ਉਹਦੀ ਲਾ ਦਗਾ ਇਹ
ਹਾਂ, ਇਹ ਆਪਣਾ ਉੱਥੇ ਵੀ ਜਿੱਤਿਆ ਸੀਗਾ, ਇਹ ਮੱਲੇ ਵੀ
ਡੋਡੀ
ਚੌਧਰੀ ਵਾਲੇ
ਡੋਡੀ ਜਿੱਤਿਆ, ਹਾਂ ਡੋਡੀ ਜਿੱਤਿਆ। ਚੌਧਰੀ ਵਾਲੇ ਕਬੂਤਰੇ ਹਾਰ ਗਿਆ ਸੀਗਾ, ਤੇ ਇੱਕ ਹੋਰ ਪਤਾ ਨਹੀਂ ਕਿਹੜੇ ਥਾਂ ਬਾਈ ਸਾਡਾ ਸੀ,
ਮੱਲੇ ਦਾ ਭਰਾ ਜਿੱਤਿਆ।
ਗਾਜੀਆਂ ਨੇ ਸਾਡੇ
ਗਾਜੀਆਂ ਨੇ, ਗਾਜੀਆਂ ਨੇ ਵੀ ਇਹ ਕਬੂਤਰ ਹਿੱਸੇ 'ਚ ਆਇਆ ਸੀਗਾ, ਉਹਦੇ ਪੰਜ ਕਬੂਤਰ ਰਹਿ ਗਏ ਸੀਗੇ।
ਸੱਟਾ ਸੱਟਾ।
ਉਧਰ ਹੀ ਛੱਡੇ ਨੂੰ
ਆਹ ਕਬੂਤਰ ਆ ਆਪਣਾ ਹੈ ਤਾਂ ਇਹ ਮੰਨ ਕੇ ਚਲੋ ਵੀ ਬਿੰਦਰ ਕੇ ਵਾਲਿਆਂ ਕਬੂਤਰਾਂ ਦੀ ਮਿਸ ਜੀ ਹੈ। ਇਹ ਘਰੇ ਕਬੂਤਰ ਜਮਾ ਨਹੀਂ ਸੀ ਬਈ ਉੱਡਦਾ, ਬਹੁਤ ਕੁਛ ਕਰਕੇ ਦੇਖ ਲਿਆ, ਕੁੱਟ ਕੇ ਜਿਵੇਂ ਕਹਿ ਲਾ ਵੀ ਉਵੇਂ ਅਸੀਂ ਡਾ ਕੇ ਦੇਖ ਲਿਆ।
ਅੱਛਾ।
ਜਿੰਨੇ ਜਿੰਨੇ ਜੰਤਰ ਹੁੰਦੇ ਆ ਯਾਰ ਬਈ ਇਹ ਡਾਊਨ ਵਾਲੇ ਕਬੂਤਰ ਨੂੰ, ਉਹ ਸਾਰੇ ਅਪਣਾ ਲਏ ਸੀਗੇ,
ਗਰਮ ਕਰ ਕਰ ਵੀ ਛੱਡ ਕੇ ਦੇਖ ਲਿਆ, ਪਰ ਉਹ ਚੱਲਿਆ ਨਹੀਂ ਬਾਈ, ਉਹ
ਉੱਡਿਆ ਨਹੀਂ।
ਉੱਡਿਆ ਨਹੀਂ।
ਉੱਡਿਆ ਨਹੀਂ ਬਾਈ।
ਇਹਨੂੰ ਮੈਂ ਕਿਹਾ ਚੱਲ ਇੱਕ ਕਬੂਤਰੀ ਟਾਵਰ ਤੇ ਬੈਠਣ ਲੱਗ ਗਈ, ਮੈਂ ਜੋੜਾ ਲਾਤਾ।
ਅੱਛਾ।
ਮੈਂ ਕਿਹਾ ਵੀ ਯਾਰ ਆਪਾਂ ਨਾ ਬੱਚੇ ਪਲਾਵਾਂਗੇ।
ਹੂੰ।
ਇਹਨੇ ਬਾਈ ਕਿਵੇਂ ਨਾ ਕਿਵੇਂ ਕਰਕੇ ਦੋ ਤਿੰਨ ਬੱਚੇ ਕੱਢ ਲਏ ਇਹਦੇ ਆਪਦੇ, ਵੀ ਆਂਡੇ ਉਂਡੇ ਚੱਕੇ ਨਹੀਂ ਗਏ।
ਅੱਛਾ ਅੱਛਾ। ਹੂੰ
ਤੇ ਉਹ ਚੱਲ ਬੱਚਾ ਕੁਛ ਗਵਾਚ ਗਏ, ਦੋ ਬੱਚੇ ਪਤਾ ਨਹੀਂ ਤਿੰਨ, ਇੱਕ ਬੱਚਾ ਰਹਿ ਗਿਆ, ਇੱਕ ਬੱਚਾ ਰਹਿ ਗਿਆ। ਮੈਂ ਆਖਿਆ ਯਾਰ ਵੀ ਚੱਲ ਇਹਨੂੰ ਬਾਅਦ ਬੂਹ 'ਚ ਦੇਖ ਲਾਂਗੇ, ਛੱਡ ਲਾਂਗੇ।
ਹੂੰ
ਤੇ ਉਵੇਂ ਛੱਡਤਾ ਜੀ।
ਜਦੋਂ ਉਹ ਕਬੂਤਰ ਮੈਂ ਕੱਢਿਆ ਨਾ ਬੱਚਾ, ਮੈਨੂੰ ਤਾਂ ਐਂ ਸੀ ਮੈਂ ਕਿਹਾ ਇਹਨੇ ਕਾਹਦਾ ਉੱਡਣਾ ਜਦੋਂ ਇਹਦਾ ਮਾਂ ਪਿਓ ਤਾਂ ਨਹੀਂ ਉੱਡਿਆ।
ਹੂੰ ਹੂੰ।
ਤੇ ਉਹ ਕਬੂਤਰ ਬਈ ਚੱਲ ਪਿਆ, ਚੱਲ ਪਿਆ। ਇੱਕ ਦਿਨ ਮੈਂ ਬਾਈ ਮਾੜਾ ਜਿਹਾ ਪਾਣੀ ਦੇ ਕੇ ਤੇ ਛੱਡ ਗਿਆ ਤੇ ਨਾਥਪੁਰੇ ਬਾਜੀ ਤੇ, ਤੇ ਕਬੂਤਰ ਬਾਹਲਾ ਚੰਗਾ ਉੱਡਿਆ ਘਰੇ।
ਅੱਛਾ।
ਬਾਜੀ ਹੋ ਗਈ ਉੱਥੇ ਪੰਜ ਕੁ ਵਜੇ ਤੇ ਘਰੇ ਸਾਢੇ ਤਿੰਨ ਵਜੇ ਫਿਰਦਾ ਸੀ ਉਹ ਕਬੂਤਰ। ਮੈਂ ਢੇਲਵੇਂ ਛੱਡਤਾ, ਫਿਰ ਇੰਨੀ ਲਾ ਉੱਡਿਆ ਗੱਲਾਂ ਹੀ ਛੱਡਦੇ। ਫਿਰ ਤਾਂ ਉਦੋਂ ਬਾਅਦ ਇਹਦੀ ਉਹ ਤੀਜੇ ਚੌਥੇ ਪਾਣੀ ਤੇ ਛੱਡਤਾ ਮੂੰਹ ਹੀ ਮੈਂ।
ਥੋੜਾ ਕੱਚਾ ਸੀ ਬਾਈ ਉਹ ਪਾਣੀਆਂ 'ਚ, ਦੂਜੇ ਨੂੰ ਤੀਜੇ ਪਾਣੀ ਦੀ ਛੱਡਤਾ ਜੀ ਅਸੀਂ, ਮੱਚ ਕੇ ਕਬੂਤਰ ਆ ਕੇ ਵੱਡਾ ਕਿੱਤਾ ਉਹ।
ਬਾਅਦ ਚ ਉਹਦਾ ਫਿਰ ਮੈਂ ਕਹਿਣਾ ਤੂੰ,
ਕਾਲਾ ਚੀਨਾ ਸੀ ਬਈ ਉਹ।
ਇਹ ਵੱਡਾ ਕਬੂਤਰ ਬਿੰਦਰ ਗਿੱਲ ਕਿੱਡਾ
ਹਾਂ ਉਹ ਕਾਲਾ ਚੀਨਾ ਕਬੂਤਰ ਸੀ।
ਇਹ ਪੰਦਰਾਂ
ਪਿਛਲੇ
ਇਹਨੇ ਕਰਿਆ ਸੀ।
ਸੋਲਾਂ ਸਾਲ ਪੁਰਾਣਾ ਕਬੂਤਰ ਆ।
ਪਿਛਲੇ ਸਾਲ ਇੱਕ ਇੱਕ ਥੱਲੇ ਹਰੀ ਆਪਣੀ ਚੰਨੂਆਂ ਨੇ ਕਬੂਤਰੀ ਬਹੁਤ ਚੰਗੀ ਉੱਡੀ।
ਆਹ ਕਬੂਤਰ ਦਿਖਾਈ, ਵੱਡਾ ਕਬੂਤਰ ਬਿੰਦਰ ਗਿੱਲ ਘਰੋਂ ਜਮਾ
ਹਾਂ, ਆਹ ਕਬੂਤਰ ਆ ਜਿਹੜਾ ਬਿੰਦਰ ਦੇ ਘਰੋਂ ਆਪਾਂ ਕਬੂਤਰ ਲੈ ਕੇ ਆਂਦਾ ਸੀ ਨਾ ਪਹਿਲਾਂ, ਵੱਡਾ ਕਬੂਤਰ ਇਹ
ਪੰਦਰਾਂ ਸੋਲਾਂ ਸਾਲ ਦੀ ਉਮਰ ਹੋ ਗਈ ਸਭ ਤੋਂ ਪਹਿਲਾ ਕਬੂਤਰ ਸੀ।
ਅੱਛਾ।
ਉਹ ਆ।
ਜੀਤੇ ਵਾਲਾ ਉਹਦਾ ਪੁੱਤ।
ਹਾਂ,
ਜੰਗੀ ਨਾਲ
ਖੜਾ ਵਾਲੀ ਬਾਦਲ।
ਇਹ ਵੱਡਾ ਕਬੂਤਰ ਆ ਬਾਈ ਆਪਣਾ, ਪਹਿਲਾ ਬੱਚਾ ਆਪਣੇ ਖੁੱਡੇ 'ਚ ਜਿਹੜਾ ਕੱਢਿਆ ਸੀਗਾ ਇਹ ਆ।
ਸੋਲਾਂ ਸਾਲ ਪੁਰਾਣਾ ਇਹ।
ਅੱਠ ਨੌ ਆ।
ਹਾਂ, ਇਹ ਪਿਓਰ ਹੈ ਵੀ ਬਿੰਦਰ ਵਾਲਿਆਂ ਚ ਜਮਾ ਲਾਲ ਚੀਨੇ ਬੱਚੇ ਕੱਢਦਾ, ਪੂਰੇ ਕਾਲ ਗੂੜੇ ਲਾਲ ਚੀਨੇ।
ਪੁਰਾਣੇ ਕਬੂਤਰ ਇਹ ਸੀ ਬਾਈ ਪੁਰਾਣੇ ਬਿੰਦਰ ਦੇ।
ਕਿੰਨੇ ਕੁ ਬੱਚੇ ਕਢਾ ਲਏ ਹੁਣ ਤੱਕ ਇਹਦੇ?
ਇਹ ਇਹਨਾਂ ਦੀ ਤੁਰੇ ਫਿਰਦੇ ਆ ਬਾਈ ਇਹ
ਲਾਦ ਸਾਰੀ ਜਾਣੀ ਕਿ ਇਹੀ ਇਹਨਾਂ ਵਿੱਚ ਤੁਰੇ ਆਉਂਦੇ ਆ ਸਾਰੀ ਲਾਦ, ਜਾਣੀ ਕਿ
ਅੱਛਾ,
ਗਾਹਾਂ ਇਹਨਾਂ ਦੀ। ਉਹ ਲਾਲ ਚੀਨੇ ਦੇ, ਵੱਡੇ ਲਾਲ ਚੀਨੇ ਦੀ ਇਹ ਹੋ ਗਿਆ, ਮੰਨ ਕੇ ਚਲੋ।
ਪਿਛੋਕੜ ਇਹਨਾਂ ਦੀ ਆ ਜਾਂਦਾ। ਕੋਈ ਇਹਨਾਂ ਪੱਠਿਆਂ ਦੇ। ਹੂੰ ਬਜ਼ੁਰਗ ਸਾਰਿਆਂ ਦਾ ਇਹੀ ਹੈ ਬਾਈ ਸਾਡੇ ਕੋਲ।
ਬਜ਼ੁਰਗ ਇਹੀ ਆ ਇਹਨਾਂ ਦਾ।
ਹਾਂ, ਉਹ ਕਬੂਤਰ ਫਿਰ ਅਸੀਂ ਥੋੜਾ ਜਿਹਾ ਇੱਕ ਅੱਧਾ ਸਾਲ ਬਾਅਦ ਚੋਂ ਲਿਆਂਦਾ ਸੀ ਲਾਲ ਚੀਨਾ। ਮੰਨ ਕੇ ਚੱਲ ਘਰੇ ਇਹ ਆਪਣੇ ਕੱਢਿਆ ਸੀ, ਉਹ ਉਹ ਉੱਥੇ ਕੱਢਿਆ ਹੋਇਆ ਸੀਗਾ, ਅਸੀਂ ਜੋੜਾ ਦਿੱਤਾ ਸੀ। ਤਾਂ ਕਰਕੇ ਫਿਰ ਇਹ ਤਾਂ ਘਰ ਦਾ ਹੀ ਬੱਚ ਘਰੇ ਹੀ ਸੀਗਾ ਜਮਾਂ ਬੱਚਾ।
ਇਹ ਕਿਹੜਾ?